ਜਿਹੜਾ ਇਸਤੇਮਾਲ ਕਰੇਗਾ ਇਸ ਦਰਖਤ ਦੇ ਪੱਤੇ, ਸ਼ੂਗਰ ਉਹਦੇ ਤੋਂ ਮਰਦੇ ਦਮ ਤੱਕ ਦੂਰੀ ਬਣਾ ਕੇ ਰੱਖੇ। ਸ਼ੂਗਰ ਕਰਕੇ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਨੇ, ਕਿਸੇ ਨੂੰ ਜੋੜਾਂ 'ਚ ਦਰਦ ਪੈਣ ਲੱਗ ਗਿਆ, ਕਿਸੇ ਨੂੰ ਪੇਟ ਖਰਾਬ ਰਹਿਣ ਲੱਗ ਗਿਆ ਸ਼ੂਗਰ ਕਰਕੇ, ਜਿਨ੍ਹਾਂ ਨੂੰ ਕਮਜ਼ੋਰੀ ਹੋ ਗਈ, ਜਨਰਲ ਕਮਜ਼ੋਰੀ, ਜਨਰਲ ਵੀਕਨੈਸ ਦੀ ਅਸੀਂ ਗੱਲ ਕਰਦੇ ਹਾਂ, ਜਾਂ ਉਮਰ ਤੋਂ ਪਹਿਲਾਂ ਜਿਹੜੇ ਲੋਕ ਮੁਰਝਾ ਗਏ ਨੇ ਸ਼ੂਗਰ ਕਰਕੇ, ਉਹਨਾਂ ਤੇ ਕੰਮ ਕਰੇਗਾ ਇਹ ਪੱਤੇ?
ਬਿਲਕੁਲ ਜੀ ਬਿਲਕੁਲ। ਇਹ ਇਹ ਜਿਹੜਾ ਪਾਊਡਰ ਹੈ ਨਾ, ਇਹਨੇ ਸਭ ਤੁਹਾਡੇ ਨਰਵਸ ਸਿਸਟਮ ਤੇ ਕੰਮ ਕਰਨਾ, ਤੁਹਾਡੇ ਰੋਗ ਪ੍ਰਤੀਰੋਧਕ ਸ਼ਕਤੀ, ਜਿਹੜੀ ਰੋਗਾਂ ਨਾਲ ਲੜਨ ਵਾਲੀ ਤਾਕਤ ਆ, ਉਹਦੇ ਉੱਤੇ ਕੰਮ ਕਰਨਾ, ਔਰ ਸਭ ਤੋਂ ਜ਼ਿਆਦਾ ਤੁਹਾਡੀ ਸੁੰਦਰਤਾ ਨੂੰ ਵਧਾਉਣ ਤੇ ਉੱਪਰ ਕੰਮ ਕਰਨਾ। ਇੱਕ ਚਮਚੇ ਦਾ ਚੌਥਾ ਹਿੱਸਾ ਲੈ ਲਓ। ਜਿਹੜੇ ਬੰਦੇ ਆਪਣੇ ਆਪ ਨੂੰ ਫਿੱਟ ਕਰਨਾ ਚਾਹੁੰਦੇ ਆ ਡਾਕਟਰ ਨਾਗੀ ਵਾਂਗੂ, ਜਿੰਨੇ ਮੋਟਾਪਾ ਕੰਟਰੋਲ ਕਰਨਾ, ਉਹਦੇ ਲਈ ਥੋੜਾ ਜਿਹਾ ਵੱਖਰਾ ਤਰੀਕਾ। ਇੰਨਾ ਅੱਧਾ ਚਮਚ ਲਿਆ, ਇਹਦੇ ਚ ਐ ਘੋਲ ਲੈਣਾ।
ਸ਼ੂਗਰ ਹੈਗੀ ਹੈ, ਹੋ ਕਿਉਂ ਜਾਂਦੀ ਹੈ? ਚੰਗਾ ਭਲਾ ਬੰਦਾ ਹੁੰਦਾ ਹੈ ਤੇ ਸ਼ੂਗਰ ਹੋ ਜਾਂਦੀ ਹੈ ਉਹਨੂੰ।
ਜਦੋਂ ਤੁਹਾਡਾ ਕੋਲੇਸਟ੍ਰੋਲ ਵਧਣ ਲੱਗ ਪਿਆ, ਸਮਝ ਲਓ ਤੁਹਾਨੂੰ ਸ਼ੂਗਰ ਹੋਣ ਲੱਗ ਪਈ। ਜਦੋਂ ਤੁਹਾਡੇ ਪੈਰਾਂ 'ਚ ਸੁੰਨਪਨ ਆਉਣ ਲੱਗ ਪਿਆ, ਸਮਝ ਲਓ ਤੁਹਾਨੂੰ ਸ਼ੂਗਰ ਵਧਣ ਲੱਗ ਪਈ। ਜਦੋਂ ਤੁਸੀਂ ਬੈਠੇ ਬੈਠੇ ਸੌਣ ਲੱਗ ਗਏ, ਸੁਸਤੀ ਆਉਣ ਲੱਗ ਗਈ, ਸਮਝ ਲਓ ਤੁਹਾਡੀ ਸ਼ੂਗਰ ਵਧਣ ਲੱਗ ਪਈ। ਜੇ ਤੁਹਾਡੇ ਬਾਥਰੂਮ ਦੇ ਵਿੱਚ ਝੱਗ ਹੋਣ ਲੱਗ ਪਈ, ਬਾਥਰੂਮ ਜ਼ਿਆਦਾ ਆਉਣ ਲੱਗ ਗਿਆ, ਸਮਝ ਲਓ ਤੁਸੀਂ ਸ਼ੂਗਰ ਦੇ ਸ਼ਿਕਾਰ ਹੋਣ ਲੱਗ ਪਏ। ਕਿਡਨੀ, ਹਾਰਟ ਔਰ ਲੀਵਰ, ਇਹ ਤਿੰਨ ਚੀਜ਼ਾਂ ਤੇ ਸਭ ਤੋਂ ਜ਼ਿਆਦਾ ਮਾਰ ਸ਼ੂਗਰ ਕਰਦੀ ਹੈ। ਜੇ ਤੁਹਾਨੂੰ ਇਹ ਦਿੱਕਤਾਂ ਆਉਣ ਲੱਗ ਗਈਆਂ, ਬਲੋਕੇਜ ਹੋਣ ਲੱਗ ਪਈ, ਸਾਹ ਜ਼ਿਆਦਾ ਚੜਨ ਲੱਗ ਪਿਆ, ਨੀਂਦ ਡਿਸਟਰਬ ਹੋਣ ਲੱਗ ਪਈ, ਸਟ੍ਰੈਸ ਰਹਿਣ ਲੱਗ ਪਿਆ, ਤਾਂ ਤੁਸੀਂ ਸ਼ੂਗਰ ਦੇ ਸ਼ਿਕਾਰ ਹੋ ਗਏ।
ਜਿਹੜੀ ਦਵਾਈਆਂ ਨਾਲ ਸ਼ੂਗਰ ਹੈਗੀ ਹੈ ਮੈਨੇਜ ਕਰਨ ਦੀ ਕੋਸ਼ਿਸ਼ ਕਰਦੇ ਨੇ ਜਿਹੜੇ ਸਾਡੀਆਂ ਭੈਣਾਂ ਹੈਗੀਆਂ ਨੇ, ਸਾਡੇ ਵੀਰ ਹੈਗੇ ਨੇ, ਬਜ਼ੁਰਗ ਹੈਗੇ ਨੇ, ਹੁਣ ਤੇ ਉਹ ਇਨਸੂਲਿਨ ਦਾ ਇੰਜੈਕਸ਼ਨ ਵੀ ਹਟਾ ਸਕਦਾ ਇਹ?
ਬਿਲਕੁਲ ਜੀ ਬਿਲਕੁਲ।
ਮੇਰੇ ਨਾ ਨਾਨੀ ਜੀ ਦੇ ਉਹਨਾਂ ਦੇ ਗਲੇ ਤੇ ਗੰਢ ਸੀਗੀ ਜੀ, ਉਹਦੇ ਆ ਬੂੰਦਾਂ ਲੈਣ ਨਾਲ ਗੰਢ ਵੀ ਖੁਰ ਗਈ ਆ।
ਆਹੀ ਬੂੰਦਾਂ ਲਈਆਂ ਸੀ ਨਾਨੀ ਜੀ ਨੇ ਇਸ ਤਰ੍ਹਾਂ ਦੀ?
ਹਾਂਜੀ, ਆਹੀ ਬੂੰਦਾਂ ਲਈਆਂ ਸੀ।
ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਸ਼ੂਗਰ ਬੈਲੈਂਸ ਹੋਵੇ ਤਾਂ
ਨਹੀਂ, ਬਹੁਤ ਨਹੀਂ ਘਟ ਵੀ ਜਾਂਦੀ ਜੀ ਕਟਾਰੀਆ ਸਾਹਿਬ।
ਬਿਲਕੁਲ ਜੀ, ਘਟੀ ਸ਼ੂਗਰ ਦਾ ਕੋਈ ਹੱਲ ਨਹੀਂ। ਜਿੰਦੀ ਸ਼ੂਗਰ ਚਾਲੀ ਰਹਿ ਗਈ, ਪੰਜਾਹ ਰਹਿ ਗਈ, ਤੀਹ ਰਹਿ ਗਈ, ਤੇ ਉਹਦਾ ਤਾਂ ਰੱਬ ਨਾਲ ਸਿੱਧੀ ਗੱਲ ਹੋ ਗਈ, ਸਮਝ ਲਓ ਤੁਸੀਂ।
ਫਿਰ ਜਿਨ੍ਹਾਂ ਦੇ ਘਰੇ ਦਰਖਤ ਲੱਗ ਗਿਆ, ਸਮਝ ਲਓ ਵੀ ਸ਼ੂਗਰ ਤਾਂ ਉਹ ਗੁਆਂਢੀਆਂ ਦੇ ਵੀ ਨਹੀਂ ਹੁੰਦੀ, ਕਿਉਂਕਿ ਗੁਆਂਢੀ ਵੀ ਪੱਤੇ ਖਾਣਗੇ।
ਬਿਲਕੁਲ, ਉਹ ਇਸ ਪੱਤਿਆਂ ਨੂੰ ਸਬਜ਼ੀ 'ਚ ਵੀ ਪਾ ਸਕਦੇ ਆ, ਇਹਨੂੰ ਆਟੇ 'ਚ ਵੀ ਗੁੰਨ ਸਕਦੇ ਆ, ਇਹਨੂੰ ਕੱਚੇ ਵੀ ਖਾ ਸਕਦੇ ਆ ਇਸ ਤਰ੍ਹਾਂ।
ਜਿਹੜਾ ਇਸਤੇਮਾਲ ਕਰੇਗਾ ਇਸ ਦਰਖਤ ਦੇ ਪੱਤੇ, ਸ਼ੂਗਰ ਉਹਦੇ ਤੋਂ ਮਰਦੇ ਦਮ ਤੱਕ ਦੂਰੀ ਬਣਾ ਕੇ ਰੱਖੇ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਤੁਹਾਡੇ ਨਾਲ ਇਹ ਨੁਸਖਾ, ਇਹ ਪੱਤਿਆਂ ਵਾਲਾ ਫਾਰਮੂਲਾ ਅਸੀਂ ਸ਼ੇਅਰ ਕਰਨ ਲੱਗੇ ਹਾਂ ਤੇ ਜਿਨ੍ਹਾਂ ਨੂੰ ਸ਼ੂਗਰ ਕਰਕੇ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ ਨੇ, ਉਹਦਾ ਵੀ ਹੱਲ ਇਸ ਪੱਤਿਆਂ ਦੇ ਵਿੱਚ ਹੈ। ਔਰ ਜਿਹੜਾ ਚਾਹੁੰਦਾ ਹੈ ਕਿ ਸਾਨੂੰ ਸ਼ੂਗਰ ਹੋਵੇ ਨਾ ਮਰਦੇ ਦਮ ਤੱਕ, ਉਹਦਾ ਵੀ ਨੁਸਖਾ ਫਾਰਮੂਲਾ ਅਸੀਂ ਅੱਜ ਤੁਹਾਡੇ ਨਾਲ ਸਾਂਝਾ ਕਰਨ ਵਾਲੇ ਹਾਂ। ਮੇਰੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ ਨਾਗੀ ਕਟਾਰੀਆ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਦੇ ਡਾਕਟਰ ਡਾਕਟਰ ਕਰਨ ਕਟਾਰੀਆ ਸਾਡੇ ਨਾਲ ਨੇ ਤੇ ਡਾਕਟਰ ਗੁਰਬਖਸ਼ ਸਿੰਘ ਨਾਗੀ ਸਾਹਿਬ ਸਾਡੇ ਨਾਲ ਨੇ। ਔਰ ਇਹ ਦਰਖਤ ਅਸੀਂ ਤੁਹਾਨੂੰ ਦੱਸਾਂਗੇ ਵੀ ਕਿਸ ਚੀਜ਼ ਦਾ ਦਰਖਤ ਹੈ। ਪਹਿਲਾਂ ਅਸੀਂ ਹਮੇਸ਼ਾ ਦੀ ਤਰ੍ਹਾਂ ਸ਼ੁਰੂਆਤ ਹੈਗੀ ਹੈ ਉਹ ਨਾਗੀ ਸਾਹਿਬ ਤੋਂ ਅਸੀਂ ਕਰ ਲੈਂਦੇ ਹਾਂ। ਨਾਗੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ ਹਕੀਕਤ ਟੀਵੀ ਪੰਜਾਬੀ ਤੇ।
ਬਿਲਕੁਲ ਜੀ, ਬਿਲਕੁਲ। ਸਭ ਤੋਂ ਪਹਿਲਾਂ ਹਕੀਕਤ ਟੀਵੀ ਪੰਜਾਬੀ ਦਾ ਬਹੁਤ ਬਹੁਤ ਧੰਨਵਾਦ, ਜਿਨਨੇ ਇੱਕ ਵਾਰ ਫਿਰ ਸਾਨੂੰ ਸਾਡੇ ਪਿਆਰ ਭਰੇ ਸਰੋਤਿਆਂ ਦੇ ਰੂਬਰੂ ਕੀਤਾ।
ਜੀ ਜੀ ਜੀ। ਅੱਛਾ ਨਾਗੀ ਸਾਹਿਬ, ਇਹ ਸਮਝਾਂਗੇ ਵੀ ਕਿਸ ਦਰਖਤ ਦੇ ਪੱਤੇ ਨੇ ਤੇ ਹੱਥ ਦੇ ਵਿੱਚ ਵੀ ਤੁਸੀਂ ਉਹ ਪੱਤੇ ਹੀ ਜਿਹੜਾ ਹੈਗਾ ਇੱਕ ਪਾਊਡਰ ਬਣਾ ਕੇ ਰੱਖਿਆ ਹੋਇਆ ਇਹਨਾਂ ਪੱਤਿਆਂ ਦਾ ਸੁਕਾ ਕੇ। ਇਹ ਦਰਖਤ ਹੈਗਾ ਜਿਹੜਾ ਇਹਦਾ ਇਸਤੇਮਾਲ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਕਰੇਗਾ, ਸ਼ੂਗਰ ਉਹਦੇ ਨੇੜੇ ਨਹੀਂ ਲੱਗੇਗੀ।
ਬਿਲਕੁਲ ਜੀ ਬਿਲਕੁਲ। ਸਭ ਤੋਂ ਪਹਿਲਾਂ ਮੈਂ ਇੱਕ ਚੀਜ਼ ਦੱਸਣਾ ਚਾਹੁੰਦਾ ਕਿ ਅੱਗੇ ਸਭ ਤੋਂ ਪਹਿਲਾਂ ਘਰਾਂ ਦੇ ਵਿੱਚ ਦਰਖਤ ਹੁੰਦੇ ਸੀ, ਉਹ ਦਰਖਤ ਸਾਨੂੰ ਇੱਕ ਨਿਊਟ੍ਰੀਸ਼ਨ ਦਾ ਕੰਮ ਕਰਦੇ ਸੀ, ਇੱਕ ਐਨਰਜੀ ਦਿੰਦੇ ਸੀ। ਅੱਜ ਵੀ ਜੇ ਤੁਸੀਂ ਤੰਦਰੁਸਤ ਹੋਣਾ ਚਾਹੁੰਦੇ ਤੇ ਆਪਣੇ ਘਰ ਦੇ ਵਿੱਚ ਇਹ ਦਰਖਤ ਲਗਾ ਲਓ, ਕਿਉਂਕਿ ਇਸ ਦਰਖਤ ਦੇ ਇੰਨੇ ਕੁ ਫਾਇਦੇ ਆ। ਸਵੇਰੇ ਉੱਠਦੇ ਸਾਰ ਇਹਦੇ ਤੁਸੀਂ ਪੱਤੇ ਚਬਾ ਸਕਦੇ ਹੋ, ਬਾਅਦ ਚ ਇਹਦਾ ਪਾਊਡਰ ਬਣਾ ਕੇ ਸੁਕਾ ਕੇ ਰੋਜ਼ਾਨਾ ਜੇ ਤੁਸੀਂ ਅੱਧਾ ਚਮਚ ਗਰਮ ਪਾਣੀ ਨਾਲ ਲੈਂਦੇ ਹੋ ਤੇ ਤੁਹਾਡੇ ਸਰੀਰ ਦੇ ਵਿੱਚ ਕਈ ਤਰ੍ਹਾਂ ਦੇ ਰੋਗਾਂ ਦਾ ਛੁਟਕਾਰਾ ਮਿਲ ਜਾ। ਔਰ ਸਭ ਤੋਂ ਵੱਧ ਜਿਹੜਾ ਰੋਗ ਜ਼ਿਆਦਾ ਅੱਜ ਹਰੇਕ ਘਰ ਦੇ ਵਿੱਚ ਕਰੋਨਿਕ ਰੂਪ ਧਾਰਨ ਕਰ ਚੁੱਕਿਆ, ਜਿਹਦਾ ਨਾਮ ਹੈ ਸ਼ੂਗਰ। ਠੀਕ ਹੈ, ਹੁਣ ਸ਼ੂਗਰ ਦੇ ਨਾਲ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਆ ਜਾਂਦੀਆਂ, ਉਹ ਸਮੱਸਿਆਵਾਂ ਨੂੰ ਕੰਟਰੋਲ ਕਰਨ ਲਈ ਇਹ ਪਾਊਡਰ ਬਣਿਆ ਹੋਇਆ, ਇਹ ਰਾਮਬਾਣ ਦਾ ਕੰਮ ਕਰੇਗਾ।
ਅੱਛਾ ਨਾਗੀ ਸਾਹਿਬ, ਜਿਹੜੇ ਸ਼ੂਗਰ ਕਰਕੇ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਨੇ, ਕਿਸੇ ਨੂੰ ਜੋੜਾਂ 'ਚ ਦਰਦ ਪੈਣ ਲੱਗ ਗਿਆ, ਕਿਸੇ ਨੂੰ ਅਸੀਂ ਕਹਿ ਲਈਏ ਕਿ ਪੇਟ ਖਰਾਬ ਰਹਿਣ ਲੱਗ ਗਿਆ ਸ਼ੂਗਰ ਕਰਕੇ, ਜਿਨ੍ਹਾਂ ਨੂੰ ਕਮਜ਼ੋਰੀ ਹੋ ਗਈ, ਜਨਰਲ ਕਮਜ਼ੋਰੀ, ਜਨਰਲ ਵੀਕਨੈਸ ਦੀ ਅਸੀਂ ਗੱਲ ਕਰਦੇ ਹਾਂ, ਜਾਂ ਉਮਰ ਤੋਂ ਪਹਿਲਾਂ ਜਿਹੜੇ ਲੋਕ ਮੁਰਝਾ ਗਏ ਨੇ ਸ਼ੂਗਰ ਕਰਕੇ, ਉਹਨਾਂ ਤੇ ਕੰਮ ਕਰੇਗਾ ਇਹ ਪੱਤੇ?
ਬਿਲਕੁਲ ਜੀ ਬਿਲਕੁਲ। ਜੇ ਮੈਂ ਗੱਲ ਕਰਾਂ ਇਹਨਾਂ ਪੱਤਿਆਂ ਦੀ, ਇਹ ਇਹ ਪੱਤੇ ਆ ਸਭ ਤੋਂ ਪਹਿਲਾਂ ਜਿਹੜਾ ਸਾਡੇ ਅੰਦਰ vitamin A, vitamin C, calcium, potassium, iron ਦੀ ਕਮੀ ਦੂਰ ਕਰੇਗਾ। ਹੁਣ ਸਭ ਤੋਂ ਵੱਡੀ ਗੱਲ ਕਿ ਅੱਜ ਸ਼ੂਗਰ ਦਾ ਰੋਗ ਸਾਡੇ ਨਾ ਦੇਖੋ, ਜਦੋਂ ਪੇਟ ਖਰਾਬ ਹੁੰਦਾ ਨਾ ਉਦੋਂ ਇਹ ਸਮੱਸਿਆਵਾਂ ਵਧਣਗੀਆਂ, ਔਰ ਸਭ ਤੋਂ ਜ਼ਿਆਦਾ ਇਹਦੇ 'ਚ ਫਾਈਬਰ ਪਾਇਆ ਜਾਂਦਾ ਜਿਹੜੇ ਸਾਡੇ ਪਾਚਨ ਤੰਤਰ ਨੂੰ ਤੇ ਸਾਡੀ ਕਬਜ਼ ਨੂੰ ਵੀ ਠੀਕ ਕਰੇਗਾ। ਠੀਕ ਹੈ ਜੀ। ਔਰ ਉਸ ਦੇ ਨੰਬਰ ਤੇ ਇਹ ਇੱਕ ਹੋਰ ਖਾਸ ਗੱਲ, ਜਿਹੜੇ ਬੰਦੇ ਆਪਣੇ ਆਪ ਨੂੰ ਫਿੱਟ ਕਰਨਾ ਚਾਹੁੰਦੇ ਆ ਡਾਕਟਰ ਨਾਗੀ ਵਾਂਗੂ, ਆ ਦੇਖੋ, ਜੇ ਤੁਸੀਂ ਆਪਣੇ ਆਪ ਨੂੰ ਵਧੀਆ ਕੱਪੜੇ ਪਾਉਣਾ ਚਾਹੁੰਦੇ ਹੋ, ਫਿਟਨੈਸ ਰੱਖਣਾ ਚਾਹੁੰਦੇ ਹੋ, ਤਾਂ ਤੁਹਾਡੇ ਮੋਟਾਪੇ ਉੱਪਰ ਵੀ ਬਹੁਤ ਵਧੀਆ ਕੰਮ ਕਰੇਗਾ ਇਹ ਪਾਊਡਰ।
ਜੀ ਜੀ ਜੀ।
ਹਾਂਜੀ।
ਅੱਛਾ ਨਾਗੀ ਸਾਹਿਬ, ਇੱਕ ਹੋਰ ਬੜਾ ਅਹਿਮ ਚੀਜ਼ ਹੈਗੀ ਹੈ, ਤੁਸੀਂ ਕਿਹਾ ਵੀ ਜਿਹੜਾ ਬੰਦਾ ਫਿੱਟ ਰਹਿਣਾ ਚਾਹੁੰਦਾ ਹੈ, ਆਪਣਾ ਜੁੱਸਾ ਬਲਵਾਨ ਰੱਖਣਾ ਚਾਹੁੰਦਾ ਹੈ, ਬਿਮਾਰੀਆਂ ਤੋਂ ਦੂਰੀ ਬਣਾ ਕੇ ਰੱਖਣਾ ਚਾਹੁੰਦਾ ਮਰਦੇ ਦਮ ਤੱਕ, ਉਹ ਮਤਲਬ ਇੰਨੀ ਪਾਵਰ ਇੰਨੀ ਪਾਵਰਫੁਲ ਚੀਜ਼ ਹੈਗੀ ਹੈ ਇਹ।
ਬਿਲਕੁਲ ਜੀ ਬਿਲਕੁਲ। ਇਹ ਇਹ ਜਿਹੜਾ ਪਾਊਡਰ ਹੈ ਨਾ, ਇਹਨੇ ਸਭ ਤੁਹਾਡੇ ਨਰਵਸ ਸਿਸਟਮ ਤੇ ਕੰਮ ਕਰਨਾ, ਤੁਹਾਡੇ ਰੋਗ ਪ੍ਰਤੀਰੋਧਕ ਸ਼ਕਤੀ ਜਿਹੜੀ ਰੋਗਾਂ ਨਾਲ ਲੜਨ ਵਾਲੀ ਤਾਕਤ ਆ ਉਹਦੇ ਉੱਤੇ ਕੰਮ ਕਰਨਾ, ਔਰ ਸਭ ਤੋਂ ਜ਼ਿਆਦਾ ਤੁਹਾਡੀ ਸੁੰਦਰਤਾ ਨੂੰ ਵਧਾਉਣ ਤੇ ਉੱਪਰ ਕੰਮ ਕਰਨਾ। ਔਰ ਜਦੋਂ ਤੁਹਾਡੇ ਮੈਟਾਬੋਲਿਕ ਸਿਸਟਮ, ਮੈਟਾਬੋਲਿਜ਼ਮ ਸਿਸਟਮ ਦੇ ਉੱਪਰ ਕੰਮ ਹੋ, ਦੇਖੋ ਸ਼ੂਗਰ ਦਾ ਰੋਗ ਸਾਡੇ ਮੈਟਾਬੋਲਿਜ਼ਮ ਸਿਸਟਮ ਨਾਲ ਜੁੜਿਆ ਹੋਇਆ, ਜਦੋਂ ਸਾਡੀ ਮੈਟਾਬੋਲਿਜ਼ਮ ਸਿਸਟਮ ਦੇ ਉੱਪਰ ਕੰਮ ਕਰਨਾ ਸ਼ੁਰੂ ਕਰ ਦੇਗਾ ਤਾਂ ਤੁਸੀਂ ਦੇਖੋ day by day, day by day, ਤੁਸੀਂ ਹਰ ਰੋਜ਼ ਡੇ ਬਾਈ ਡੇ ਹਰ ਰੋਜ਼ ਤੁਹਾਡੇ ਅੰਦਰ ਇੱਕ ਐਨਰਜੀ, ਇੱਕ ਊਰਜਾ ਪੈਦਾ। ਜਿਹੜੀ ਊਰਜਾ ਸਾਨੂੰ ਸਾਡੇ, ਦੇਖੋ, ਜਦੋਂ ਬੱਚਾ ਮਾਂ ਦੇ ਗਰਭ ਚੋਂ ਪੈਦਾ ਹੁੰਦਾ, ਇੱਕ ਊਰਜਾ ਨਾਲ ਲੈ ਕੇ ਆਉਂਦਾ, ਪਰ ਉਦੋਂ ਬਾਅਦ 'ਚ ਉਹ ਊਰਜਾ ਸਾਡੀ ਡੇ ਬਾਈ ਡੇ ਘਟਦੀ ਜਾ ਰਹੀ, ਕਿਉਂਕਿ ਅਸੀਂ ਬਹੁਤ ਜ਼ਿਆਦਾ ਰੇਹਾਂ, ਸਪਰੇਆਂ, ਪੈਸਟੀਸਾਈਡ ਦਾ ਸ਼ਿਕਾਰ ਹੋ ਰਹੇ ਹਾਂ। ਅੱਜ ਉਹ ਊਰਜਾ ਘਟਣ ਕਰਕੇ ਸਾਡੀ ਸ਼ੂਗਰ ਜਿਹੜੀ ਹੈ ਵਧਣੀ ਸ਼ੁਰੂ ਹੋ ਜਾਂਦੀ ਹੈ। ਤੇ ਅੱਜ ਇਸੇ ਪੱਤਿਆਂ ਦੇ ਨਾਲ ਜਿਹੜੀ ਗੱਲ ਕਰਦੇ ਪਏ ਹਾਂ, ਇਸ ਪੱਤਿਆਂ ਦੇ ਨਾਲ ਉਹੀ ਊਰਜਾ ਤੁਹਾਡੇ ਵਿੱਚ ਦੁਬਾਰਾ ਆਉਣੀ ਸ਼ੁਰੂ ਹੋ ਸਕਦੀ ਹੈ।
ਕੀ ਬਾਤ ਹੈ ਜੀ। ਜੀ ਜੀ ਅਸੀਂ ਤੁਹਾਡੇ ਨੂੰ ਦੱਸਾਂਗੇ ਵੀ ਕਿਸ ਦਰਖਤ ਦੇ ਪੱਤੇ ਨੇ। ਸਾਡੇ ਨਾਲ ਡਾਕਟਰ ਕਰਨ ਕਟਾਰੀਆ ਸਾਹਿਬ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਕਟਾਰੀਆ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਵੀ haqeeqat TV Punjabi ਤੇ।
ਧੰਨਵਾਦ ਜੀ haqeeqat TV Punjabi ਦਾ ਔਰ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਣਗੇ ਔਰ ਤੰਦਰੁਸਤ ਹੋਣਗੇ। ਜਿੰਨੀਆਂ ਵੀਡੀਓ, ਜਿੰਨੇ ਨੁਸਖੇ ਅਸੀਂ ਅੱਜ ਤੱਕ ਲੈ ਕੇ ਆਏ ਹਾਂ, ਦਰਸ਼ਕ ਉਹਨਾਂ ਦਾ ਬਾਖੂਬੀ ਫਾਇਦਾ ਲੈ ਰਹੇ ਹੋਣਗੇ।
ਅੱਛਾ ਕਟਾਰੀਆ ਸਾਹਿਬ, ਇਹਨਾਂ ਨੇ ਦੱਸਿਆ ਵੀ ਸ਼ੂਗਰ ਤੋਂ ਅਗਰ ਕਿਸੇ ਨੂੰ ਦਿੱਕਤ ਹੋ ਗਈ ਹੈ ਤਾਂ ਉਹਦਾ ਇਸਤੇਮਾਲ ਅੱਧੇ ਚਮਚੇ ਨਾਲ ਕਰਕੇ ਅਸੀਂ ਸ਼ੂਗਰ ਨੂੰ ਮਰਦੇ ਦਮ ਤੱਕ ਆਪਣੇ ਤੋਂ ਵਧੀ ਹੋਈ ਸ਼ੂਗਰ ਨੂੰ ਅਸੀਂ ਕਹਿ ਲਈਏ ਕਿ ਦੂਰ ਰੱਖ ਸਕਦੇ ਹਾਂ। ਸਾਨੂੰ ਇਹ ਸਮਝਾਓ ਵੀ ਸ਼ੂਗਰ ਹੈਗੀ ਹੈ, ਹੋ ਕਿਉਂ ਜਾਂਦੀ ਹੈ? ਚੰਗਾ ਭਲਾ ਬੰਦਾ ਹੁੰਦਾ ਹੈ ਤੇ ਸ਼ੂਗਰ ਹੋ ਜਾਂਦੀ ਹੈ ਉਹਨੂੰ, ਵਧਣ ਲੱਗ ਜਾਂਦੀ ਹੈ ਸ਼ੂਗਰ ਉਹਦੇ।
ਬਿਲਕੁਲ ਜੀ ਬਿਲਕੁਲ। ਦੇਖੋ, ਤੁਹਾਡਾ ਸਵਾਲ ਬੜਾ ਵਧੀਆ ਵਾ, ਮੈਂ ਤੁਹਾਨੂੰ ਕਲੀਅਰਫਾਈ ਕਰਦਾ ਪੂਰੀ ਤਰ੍ਹਾਂ ਪ੍ਰੋਪਰਲੀ। ਸ਼ੂਗਰ ਵਧਣ ਦਾ ਕਾਰਨ ਕੀ ਪਤਾ ਕੀ ਚੱਕਰ ਹੁੰਦਾ ਵਾ? ਆਪਣੀ ਜਿਹੜੀ ਪੈਨਕ੍ਰੀਆਸ ਵਾ, ਜਿਹੜੀ ਸ਼ੂਗਰ ਨੂੰ ਰਿਲੀਜ਼ ਕਰਦੀ ਆ, ਪ੍ਰੋਡਿਊਸ ਕਰਦੀ ਆ, ਜਦੋਂ ਉਹ ਕੰਮ ਕਰਨਾ ਘੱਟ ਕਰ ਦਿੰਦੀ ਆ, ਬੰਦ ਕਰ ਦਿੰਦੀ ਆ, ਫਿਰ ਆਪਾਂ ਕੀ ਕਰਦੇ ਆ? ਆਪਾਂ ਬਾਹਰਲੀ ਦੁਨੀਆ ਦਾ, ਜਿਹਨੂੰ ਆਪਾਂ ਪੱਕੀ ਗੋਲੀ ਕਹਿ ਦਿੰਨੇ ਆ, ਇਨਸੂਲਿਨ ਦੇ ਟੀਕੇ ਕਹਿ ਦਿੰਨੇ ਆ, ਆਪਾਂ ਉਹਨਾਂ ਦਾ ਸਹਾਰਾ ਲੈਣਾ ਸ਼ੁਰੂ ਕਰ ਦਿੰਨੇ ਆ। ਆਪਾਂ ਪੈਨਕ੍ਰੀਆਸ ਤੇ ਕੰਮ ਨਹੀਂ ਕਰਦੇ, ਆਪਾਂ ਬਾਹਰਲੀ ਦੁਨੀਆ ਬਾਹਰਲੀ ਦੁਨੀਆ ਦਾ ਸਹਾਰਾ ਲੈ ਕੇ ਸ਼ੂਗਰ ਨੂੰ ਕੰਟਰੋਲ ਕਰਨਾ ਸ਼ੁਰੂ ਕਰ ਦਿੰਦੇ ਕਿ ਸਾਡੀ ਸ਼ੂਗਰ ਕੰਟਰੋਲ ਹੋਣ ਲੱਗ ਜੇ। ਪਰ ਨਹੀਂ, ਹੁਣ ਜੇ ਮੈਂ ਗੱਲ ਕਰਾਂ, ਜਦੋਂ ਬੈਠੇ ਬਿਠਾਏ ਤੁਹਾਡਾ ਸਾਰਾ ਕੁਝ ਹੋਣ ਲੱਗ ਜਾਏਗਾ, ਜਦੋਂ ਬੈਠੇ ਬਿਠਾਏ ਤੁਹਾਨੂੰ ਸਭ ਕੁਝ ਮਿਲਣ ਲੱਗ ਜਾਏਗਾ, ਤਾਂ ਪੈਨਕ੍ਰੀਆਸ ਜਿਹੜੀ ਵਾ ਉਹਨੇ ਕੰਮ ਹੀ ਨਹੀਂ ਕਰਨਾ। ਉਹਨੇ ਆਦੀ ਹੋ ਜਾਣਾ ਵਾ ਕਿ ਮੈਨੂੰ ਬੈਠੇ ਬਿਠਾਏ ਸਭ ਕੁਝ ਮਿਲ ਰਿਹਾ, ਮੈਂ ਆਪਦਾ ਜ਼ੋਰ ਕਿਉਂ ਲਾਵਾਂ, ਸਰੀਰ ਆਪਦਾ ਜ਼ੋਰ ਕਿਉਂ ਲਾਵੇ। ਫਿਰ ਜਿਹੜਾ ਸ਼ਿਕਾਰ ਬਣਦੇ ਆਪਾਂ ਪੱਕੀ ਗੋਲੀ ਦੇ, ਪੱਕੀ ਗੋਲੀ ਲੱਗਣ ਦਾ ਕਾਰਨ ਹੀ ਇਹ ਆ ਕਿ ਆਪਾਂ ਸਰੀਰ ਤੋਂ ਕੰਮ ਲੈਣਾ ਬੰਦ ਕਰ ਦਿੰਨੇ ਆ, ਆਪਾਂ ਗੋਲੀਆਂ ਤੋਂ ਕੰਮ ਲੈਣ ਲੱਗ ਜਾਂਦੇ ਆ। ਆਪਾਂ ਬੈਠੇ ਬਿਠਾਏ ਚਾਹੁੰਦੇ ਕਿ ਬੈਠੇ ਬਿਠਾਏ ਸਾਡਾ ਸਾਰਾ ਹੱਲ ਵਾ, ਜਿਹੜਾ ਮਕਸਦ ਵਾ ਉਹ ਪੂਰਾ ਹੋਣ ਲੱਗ ਜਾਵੇ। ਔਰ ਸ਼ੂਗਰ ਹੋਣ ਦੇ ਕਾਰਨ ਕੀ ਹੈ? ਜਦੋਂ ਤੁਹਾਡਾ ਕੋਲੇਸਟ੍ਰੋਲ ਵਧਣ ਲੱਗ ਪਿਆ, ਸਮਝ ਲਓ ਤੁਹਾਨੂੰ ਸ਼ੂਗਰ ਹੋਣ ਲੱਗ ਪਈ। ਜਦੋਂ ਤੁਹਾਡੇ ਪੈਰਾਂ 'ਚ ਸੁੰਨਪਨ ਆਉਣ ਲੱਗ ਪਿਆ, ਸਮਝ ਲਓ ਤੁਹਾਨੂੰ ਸ਼ੂਗਰ ਵਧਣ ਲੱਗ ਪਈ। ਜਦੋਂ ਤੁਸੀਂ ਬੈਠੇ ਬੈਠੇ ਸੌਣ ਲੱਗ ਗਏ, ਸੁਸਤੀ ਆਉਣ ਲੱਗ ਗਈ, ਸਮਝ ਲਓ ਤੁਹਾਡੀ ਸ਼ੂਗਰ ਵਧਣ ਲੱਗ ਪਈ। ਜੇ ਤੁਹਾਡੇ ਬਾਥਰੂਮ ਦੇ ਵਿੱਚ ਝੱਗ ਹੋਣ ਲੱਗ ਪਈ, ਬਾਥਰੂਮ ਜ਼ਿਆਦਾ ਆਉਣ ਲੱਗ ਗਿਆ, ਸਮਝ ਲਓ ਤੁਸੀਂ ਸ਼ੂਗਰ ਦੇ ਸ਼ਿਕਾਰ ਹੋਣ ਲੱਗ ਪਏ। ਜੇ ਤੁਹਾਡੀਆਂ ਕਿਡਨੀਆਂ ਦੇ ਵਿੱਚ ਦਿੱਕਤਾਂ ਰਹਿਣ ਲੱਗ ਗਈਆਂ, ਕਿਉਂਕਿ ਕਿਡਨੀ ਦੀ ਦਿੱਕਤ ਸ਼ੂਗਰ ਦੇ ਨਾਲ ਕਿਡਨੀ ਦੀ ਦਿੱਕਤ ਸਭ ਤੋਂ ਪਹਿਲਾਂ ਆਉਂਦੀ ਆ, ਸਭ ਤੋਂ ਜਲਦੀ ਉਹ ਕਿਡਨੀ ਨੂੰ ਫੜਦੀ ਆ। ਕਿਡਨੀ, ਹਾਰਟ ਔਰ ਲੀਵਰ, ਇਹ ਤਿੰਨ ਚੀਜ਼ਾਂ ਤੇ ਸਭ ਤੋਂ ਜ਼ਿਆਦਾ ਮਾਰ ਸ਼ੂਗਰ ਕਰਦੀ ਹੈ। ਜੇ ਤੁਹਾਨੂੰ ਇਹ ਦਿੱਕਤਾਂ ਆਉਣ ਲੱਗ ਗਈਆਂ, ਬਲੋਕੇਜ ਹੋਣ ਲੱਗ ਪਈ, ਸਾਹ ਜ਼ਿਆਦਾ ਚੜਨ ਲੱਗ ਪਿਆ, ਨੀਂਦ ਡਿਸਟਰਬ ਹੋਣ ਲੱਗ ਪਈ, ਸਟ੍ਰੈਸ ਰਹਿਣ ਲੱਗ ਪਿਆ, ਤਾਂ ਤੁਸੀਂ ਸ਼ੂਗਰ ਦੇ ਸ਼ਿਕਾਰ ਹੋ ਗਏ। ਬਿਲਕੁਲ।
ਅੱਛਾ, ਤੇ ਫਿਰ ਜਿਹੜੇ ਇਹ ਪੱਤੇ ਹੈਗੇ ਨੇ, ਤੁਸੀਂ ਦੱਸ ਰਹੇ ਹੋ ਕਿ ਇਹ ਪੱਤੇ ਬੜੇ ਗੁਣਕਾਰੀ ਹੈਗੇ ਨੇ ਔਰ ਕਾਇਆ ਕਲਪ ਕਰ ਦਿੰਦੇ ਨੇ ਜਿਹੜੇ ਇਹ ਪੱਤੇ ਹੈਗੇ ਨੇ। ਅੱਛਾ, ਇਹ ਵੀ ਸਾਨੂੰ ਨਾਲ ਨਾਲ ਸਮਝਾਓ ਕਿ ਜਿਹੜੀ ਦਵਾਈਆਂ ਨਾਲ ਸ਼ੂਗਰ ਹੈਗੀ ਹੈ, ਮੈਨੇਜ ਕਰਨ ਦੀ ਕੋਸ਼ਿਸ਼ ਕਰਦੇ ਨੇ ਸਾਡਾ ਜਿਹੜੇ ਸਾਡੀਆਂ ਭੈਣਾਂ ਹੈਗੀਆਂ ਨੇ, ਸਾਡੇ ਵੀਰ ਹੈਗੇ ਨੇ, ਬਜ਼ੁਰਗ ਹੈਗੇ ਨੇ, ਹੁਣ ਤੇ ਉਹ ਇਨਸੂਲਿਨ ਦਾ ਇੰਜੈਕਸ਼ਨ ਵੀ ਹਟਾ ਸਕਦਾ ਇਹ?
ਬਿਲਕੁਲ ਜੀ ਬਿਲਕੁਲ, ਕਿਉਂਕਿ ਦੇਖੋ ਜਿਵੇਂ ਤੁਸੀਂ ਕਿਹਾ ਵੀ ਇਹ ਪੱਤੇ ਬੜੇ ਲਾਭਦਾਇਕ ਚੀਜ਼ ਨੇ, ਬੜੇ ਕਰਾਮਾਤੀ ਚੀਜ਼ ਨੇ। ਕਿਉਂ? ਕਿਉਂਕਿ ਵਿਟਾਮਿਨ ਸੀ ਫਰੂਕੀ ਸਾਹਿਬ, ਵਿਟਾਮਿਨ ਸੀ ਸੋਰੀ, ਸੰਤਰੇ ਵਿੱਚ ਜ਼ਿਆਦਾ ਪਾਇਆ ਜਾਂਦਾ, ਸੰਤਰੇ ਨਾਲੋਂ ਸੱਤ ਗੁਣਾ ਵੱਧ ਇਹਦੇ 'ਚ ਪਾਇਆ ਜਾਂਦਾ। ਕੈਲਸ਼ੀਅਮ ਦੁੱਧ ਨਾਲੋਂ ਵੱਧ ਸਤਾਰਾਂ ਗੁਣਾ ਜ਼ਿਆਦਾ ਕੈਲਸ਼ੀਅਮ ਇਹਦੇ ਵਿੱਚ ਪਾਇਆ ਜਾਂਦਾ ਵਾ। ਉਸ ਤੋਂ ਬਾਅਦ ਪੋਟਾਸ਼ੀਅਮ ਦੀ ਜੇ ਮੈਂ ਗੱਲ ਕਰਾਂ ਫਰੂਕੀ ਸਾਹਿਬ, ਕੇਲੇ ਵਿੱਚ ਪੋਟਾਸ਼ੀਅਮ ਬਹੁਤ ਜ਼ਿਆਦਾ ਹੁੰਦਾ, ਕੇਲੇ ਨਾਲੋਂ ਪੰਦਰਾਂ ਗੁਣਾ ਵੱਧ ਪੋਟਾਸ਼ੀਅਮ ਇਸ ਪੱਤੇ ਵਿੱਚ ਪਾਇਆ ਜਾਂਦਾ ਵਾ। ਜਿਸ ਤੋਂ ਬਾਅਦ ਮੈਂ ਗੱਲ ਕਰਾਂ ਵਿਟਾਮਿਨ ਏ ਦੀ, ਕਹਿੰਦੇ ਵਿਟਾਮਿਨ ਏ ਗਾਜਰਾਂ ਦੇ ਵਿੱਚ ਬਹੁਤ ਜ਼ਿਆਦਾ ਵਾ, ਹੁਣ ਸੀਜ਼ਨ ਚੱਲ ਰਿਹਾ ਗਾਜਰਾਂ ਦਾ, ਦਸ ਗੁਣਾ ਵੱਧ ਇਹਦੇ ਵਿੱਚ ਪਾਇਆ ਜਾਂਦਾ ਵਾ। ਔਰ ਉਸ ਤੋਂ ਬਾਅਦ ਜੇ ਮੈਂ ਆਇਰਨ ਦੀ ਗੱਲ ਕਰਾਂ, ਪਾਲਕ ਦੇ ਵਿੱਚ ਕਹਿੰਦੇ ਆਇਰਨ ਬਹੁਤ ਜ਼ਿਆਦਾ, ਪੱਚੀ ਗੁਣਾ ਵੱਧ, ਪਾਲਕ ਨਾਲੋਂ ਪੱਚੀ ਗੁਣਾ ਵੱਧ ਆਇਰਨ ਇਹਦੇ ਵਿੱਚ ਪਾਇਆ ਜਾਂਦਾ ਵਾ। ਤੇ ਜਦੋਂ ਇੰਨੀਆਂ ਚੀਜ਼ਾਂ ਇਸ ਪੱਤੇ ਦੇ ਵਿੱਚ ਹੋਣਗੀਆਂ ਤਾਂ ਸ਼ੂਗਰ ਤਾਂ ਆਪਣੇ ਆਪ ਜਾਏਗੀ। ਔਰ ਇੱਕ ਚੀਜ਼ ਹੋਰ, ਜਿਨ੍ਹਾਂ ਦਾ ਸਵਾਲ ਇਹ ਹੈ ਨਾ ਕਿ ਸ਼ੂਗਰ ਖਤਮ ਹੋ ਜਾਂਦੀ ਆ, ਉਹ ਆਪਦੇ ਦਿਮਾਗ 'ਚੋਂ ਇਹ ਵਹਿਮ ਕੱਢ ਦੇਣ ਕਿ ਸ਼ੂਗਰ ਖਤਮ ਹੁੰਦੀ ਹੈ। ਔਰ ਜਿਹੜਾ ਡਾਕਟਰ, ਜਿਹੜਾ vaid, ਜਿਹੜਾ ਹਕੀਮ ਇਹ ਤੁਹਾਨੂੰ ਗੱਲ ਕਹਿ ਰਿਹਾ, ਉਹ ਤੁਹਾਡੇ ਨਾਲ ਧੋਖਾ ਕਰ ਰਿਹਾ, ਕਿਉਂਕਿ ਸ਼ੂਗਰ ਸਰੀਰ ਦੀ ਤਾਕਤ ਆ। ਅਸੀਂ ਹਰ ਵਾਰੀ ਇਹ ਗੱਲ ਕਹਿੰਦੇ ਆ, ਜੇ ਸ਼ੂਗਰ ਨਾ ਰਹੀ ਤਾਂ ਬੰਦਾ ਨਹੀਂ ਰਹਿਣਾ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਸ਼ੂਗਰ ਬੈਲੈਂਸ ਹੋਵੇ ਤਾਂ
ਬਹੁਤ ਨਹੀਂ ਘਟ ਵੀ ਜਾਂਦੀ ਜੀ ਕਟਾਰੀਆ ਸਾਹਿਬ?
ਬਿਲਕੁਲ ਜੀ, ਘਟੀ ਸ਼ੂਗਰ ਦਾ ਕੋਈ ਹੱਲ ਨਹੀਂ। ਜਿੰਦੀ ਸ਼ੂਗਰ ਚਾਲੀ ਰਹਿ ਗਈ, ਪੰਜਾਹ ਰਹਿ ਗਈ, ਤੀਹ ਰਹਿ ਗਈ, ਤੇ ਉਹਦਾ ਤਾਂ ਰੱਬ ਨਾਲ ਸਿੱਧੀ ਗੱਲ ਹੋ ਗਈ ਸਮਝ ਲਓ ਤੁਸੀਂ। ਪਰ ਜਿੰਦੀ ਮੰਨ ਲਓ ਪੰਜ ਸੌ ਚਲੇਗੀ, ਉਹਦਾ ਹੱਲ ਪੱਤੇ ਕਰ ਸਕਦੇ ਆ। ਜਿੰਦੀ ਪੰਜ ਸੌ ਚਲੇਗੀ, ਉਹਦਾ ਹੱਲ ਆਪਣੇ ਕੋਲੇ ਹੈਗਾ ਵਾ, ਪਰ ਘਟੀ ਸ਼ੂਗਰ ਦਾ ਕੋਈ ਹੱਲ ਨਹੀਂਗਾ। ਸੋ ਸ਼ੂਗਰ ਤੋਂ ਡਰਨਾ ਨਹੀਂਗਾ, ਸ਼ੂਗਰ ਨੂੰ ਬ੍ਰੇਨ ਉੱਪਰ ਹਾਵੀ ਨਹੀਂ ਲੈਣਾ। ਇਹ ਨਹੀਂ ਕਹਿਣਾ ਵੀ ਜੇ ਸ਼ੂਗਰ ਆ ਗਈ ਤਾਂ ਹੁਣ ਗੋਲੀ ਮੜੀਆਂ ਤੱਕ ਜਾਣੀ, ਕਿਉਂਕਿ ਸਵਾਲ ਹੁੰਦੇ, ਇਹ ਸਵਾਲ ਕਿਉਂ ਹੁੰਦੇ ਆ ਮੈਂ ਵੀ ਕਲੀਅਰ ਕਰਦਾ। ਆਪਾਂ ਪਤਾ ਕੀ ਕਰਦੇ ਆ, ਪੰਜਾਬ ਦੇ ਵਿੱਚ ਜ਼ਿਆਦਾਤਰ ਲੋਕ ਲੈਂਦੇ ਸਲਾਹਾਂ ਵੀ ਮੇਰੇ ਤੋਂ ਤਾਂ ਕਿਸੇ ਨੇ ਕੁਝ ਕਰਾਤਾ ਭਾਈ, ਮੈਨੂੰ ਤਾਂ ਸ਼ੂਗਰ ਹੋ ਗਈ, ਮੈਂ ਤਾਂ ਹੁਣ ਬਸ ਗਿਆ। ਤੇ ਸਲਾਹ ਫਰੂਕੀ ਸਾਹਿਬ ਲੈ ਰਿਹਾ ਆਪਾਂ ਉਸ ਬੰਦੇ ਦੀ ਜਿਹੜਾ ਪੰਜ ਸਾਲ ਤੋਂ ਗੋਲੀ ਖਾ ਰਿਹਾ। ਤੇ ਜਿਹੜਾ ਪੰਜ ਸਾਲ ਤੋਂ ਗੋਲੀ ਖਾ ਰਿਹਾ ਉਹ ਤੁਹਾਨੂੰ ਕਹਿ ਸਕਦਾ ਵੀ ਤੇਰੀ ਗੋਲੀ ਬੰਦ ਹੋ ਜਾਏਗੀ? ਜਿਹੜਾ ਦੋ ਸਾਲ ਚਾਰ ਸਾਲ ਤੋਂ ਇਨਸੂਲਿਨ ਦੇ ਟੀਕੇ ਲਾ ਰਿਹਾ ਵਾ ਦਿਨ ਦੇ ਵਿੱਚ ਵੀਹ ਵੀਹ ਯੂਨਿਟ, ਉਹ ਕਹਿ ਸਕਦਾ ਕਦੇ ਕਿ ਮੇਰੀ ਸ਼ੂਗਰ, ਤੇਰੀ ਸ਼ੂਗਰ ਸਹੀ ਹੋ ਜਾਏਗੀ? ਸੋ ਸਭ ਤੋਂ ਪਹਿਲਾਂ ਸਲਾਹ ਮਸ਼ਵਰਾ ਕਰਨਾ ਬੰਦ ਕਰੋ। ਸਭ ਤੋਂ ਪਹਿਲਾਂ ਉਹ ਚੀਜ਼ਾਂ ਸੁਣੋ ਜਿਹੜਾ ਦਾ ਤੁਹਾਡਾ ਬ੍ਰੇਨ ਰਿਲੈਕਸ ਹੋ ਜਾਂਦਾ, ਨਾ ਕਿ ਉਹ ਚੀਜ਼ਾਂ ਸੁਣੋ ਜਿਹਦੇ ਨਾਲ ਤੁਹਾਡੇ ਬ੍ਰੇਨ ਦਾ ਸਟ੍ਰੈਸ ਵੱਧਦਾ ਵਾ। ਸੋ ਅੱਜ ਇਹ ਜਿਹੜੀ ਪੱਤੇ ਆ, ਇਹ ਪੱਤਿਆਂ ਨਾਲ ਆਪਾਂ ਸ਼ੂਗਰ ਬੈਲੈਂਸ ਕਰਕੇ ਜਾਵਾਂਗੇ।
ਜੀ, ਕੀ ਬਾਤ ਹੈ ਜੀ। ਜੀ ਜੀ ਚਲੋ ਬਹੁਤ ਬਹੁਤ ਸ਼ੁਕਰੀਆ ਕਰਨ ਸਾਹਿਬ ਸਾਰੀ ਜਾਣਕਾਰੀ ਦੇਣ ਵਾਸਤੇ।
ਬਿਲਕੁਲ ਜੀ।
ਅਸੀਂ ਇਸਤੇਮਾਲ ਕਰਨ ਦਾ ਢੰਗ ਵੀ ਤੁਹਾਨੂੰ ਦੱਸਾਂਗੇ ਕਿ ਪੱਤੇ ਕਿਸ ਤਰੀਕੇ ਦਾ ਇਸਤੇਮਾਲ ਕਰਨੇ ਨੇ। ਨਾਗੀ ਸਾਹਿਬ, ਇੱਕ ਬੜਾ ਅਹਿਮ ਸਵਾਲ ਹੈ, ਹੁਣ ਸਾਨੂੰ ਸਮਝਾ ਤਾਂ ਦਿਓ ਵੀ ਇਹ ਦਰਖਤ ਕਿਸ ਚੀਜ਼ ਦਾ ਹੈਗਾ। ਤੁਸੀਂ ਕਹਿ ਰਹੇ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਇਹਦੀਆਂ ਜਿਹੜੀਆਂ ਅਸੀਂ ਕਹਿ ਲਈਏ ਕਿ ਵਿਸ਼ੇਸ਼ਤਾਵਾਂ ਦਰਜ ਹੈਗੀ ਨੇ, ਇਹਦਾ ਜ਼ਿਕਰ ਆਉਂਦਾ।
ਬਿਲਕੁਲ ਜੀ ਬਿਲਕੁਲ, ਇਹਨੂੰ ਸੁਹੰਜਣਾ ਬੋਲਿਆ ਜਾਂਦਾ।
ਅੱਛਾ, ਸੁਹੰਜਣਾ, ਮੋਰਿੰਗਾ, ਓਕੇ।
ਸੁਹੰਜਣਾ ਮਤਲਬ ਮੋਰਿੰਗਾ। ਇਹਦੀਆਂ ਫਲੀਆਂ, ਇਹਦਾ ਅਚਾਰ ਵੀ ਪੈਂਦਾ। ਇਹਦੀਆਂ ਫਲੀਆਂ ਦਾ ਅਚਾਰ, ਜਿਹੜੇ ਫਲੀਆਂ ਇਹਨੂੰ ਲੱਗਦੀਆਂ ਨਾ, ਉਹਦਾ ਅਚਾਰ ਪਾਇਆ ਜਾਏ ਤੇ ਉਹ ਚੂਸ ਕੇ ਤੁਸੀਂ ਨਾ ਉਹ ਅਚਾਰ ਨੂੰ ਉਹਨੂੰ ਤੁਸੀਂ ਸਿੱਟ ਦਿਆ ਕਰਨਾ, ਉਹਦਾ ਰਸ ਅੰਦਰ ਲੈ ਕੇ ਜਾਣਾ। ਔਰ ਸਭ ਤੋਂ ਵਧੀਆ ਗੱਲ ਫਰੂਕੀ ਸਾਹਿਬ, ਜਦੋਂ ਸਾਡੀ ਬਾਡੀ 'ਚ ਕੋਲੇਸਟ੍ਰੋਲ ਵੱਧਦਾ, ਕੋਲੇਸਟ੍ਰੋਲ ਵੱਧਦਾ ਨਾ, ਉਹਦੇ ਨਾਲ ਵੀ ਸ਼ੂਗਰ ਦੇ ਕਈ ਕਾਰਨ। ਔਰ ਇਹ ਵਧੀਆ ਚੀਜ਼ ਹੈ, ਕੋਲੇਸਟ੍ਰੋਲ ਨੂੰ ਵੀ ਕੰਟਰੋਲ ਕਰਦਾ। ਔਰ ਇਹ ਇੰਨੇ ਕੁ ਜਿਵੇਂ ਜਿਵੇਂ, ਹਾਂ, ਇਹਨੂੰ ਥੋੜਾ ਤਰੀਕਾ ਜ਼ਰੂਰ ਸਮਝ, ਇਹਨੂੰ ਜਿਹੜਾ ਇਹਦਾ ਪੱਤਿਆਂ ਨੂੰ ਨਾ ਛਾਵੇਂ ਸੁਕਾਉਣਾ ਹੁੰਦਾ।
ਮਤਲਬ ਇਹ ਪੱਤੇ ਅਸੀਂ ਤੋੜ ਲਏ,
ਇਹ ਪੱਤੇ ਇਹਦੇ ਤੋੜ ਲੈਣੇ ਆ। ਇਹਨੂੰ ਅਸੀਂ ਪੱਤਿਆਂ ਨੂੰ ਰੋਜ਼ਾਨਾ ਕੱਚੇ ਵੀ ਖਾ ਸਕਦੇ ਆ ਖਾਲੀ ਪੇਟ। ਜਦੋਂ ਆਪਾਂ ਦੇਖੋ ਇਸ ਤਰ੍ਹਾਂ ਇਹਦੇ ਦੋ ਤਿੰਨ ਆਪਾਂ ਫਰੈਸ਼ ਪੱਤੇ ਤੋੜੇ ਆ, ਦੇਖੋ ਜੀ ਆਪ, ਹਾਂ, ਜਿਨ੍ਹਾਂ ਦੇ ਘਰੇ ਲੱਗਿਆ,
ਮਤਲਬ ਜਿਨ੍ਹਾਂ ਦੇ ਘਰ ਲੱਗਿਆ ਹੋਇਆ, ਤੇ ਫਿਰ ਜਿਨ੍ਹਾਂ ਦੇ ਘਰੇ ਦਰਖਤ ਲੱਗ ਗਿਆ, ਸਮਝ ਲਓ ਵੀ ਸ਼ੂਗਰ ਤਾਂ ਉਹ ਗੁਆਂਢੀਆਂ ਦੇ ਵੀ ਨਹੀਂ ਹੁੰਦੀ, ਕਿਉਂਕਿ ਗੁਆਂਢੀ ਵੀ ਪੱਤੇ ਖਾਣਗੇ।
ਬਿਲਕੁਲ ਉਹ ਇਸ ਪੱਤਿਆਂ ਨੂੰ ਸਬਜ਼ੀ 'ਚ ਵੀ ਪਾ ਸਕਦੇ ਆ, ਇਹਨੂੰ ਆਟੇ 'ਚ ਵੀ ਗੁੰਨ ਸਕਦੇ ਆ, ਇਹਨੂੰ ਕੱਚੇ ਵੀ ਖਾ ਸਕਦੇ ਇਸ ਤਰ੍ਹਾਂ ਰੋਜ਼ਾਨਾ ਖਾਣ ਕਿਸੇ ਪੁੱਤੇ ਪੱਤਿਆਂ ਨੂੰ।
ਕੀ ਬਾਤ ਹੈ।
ਹਾਂ, ਜਿੰਨੇ ਇਹਦਾ ਪਾਊਡਰ ਬਣਾਉਣਾ, ਇਹਨੂੰ ਸਾਵੇਂ ਛਾਵੇਂ ਸੁਕਾਉਣਾ, ਸੁਕਾ ਕੇ ਫਿਰ ਇਹਦਾ ਪਾਊਡਰ ਬਣਾ ਲੈਣਾ। ਔਰ ਇਹਨੂੰ ਇਸਤੇਮਾਲ ਕਰਨ ਦਾ ਤਰੀਕਾ ਬਹੁਤ ਹੀ ਵਧੀਆ।
ਠੀਕ ਹੈ। ਤੁਸੀਂ ਦੱਸ ਰਹੇ ਸੀ ਵੀ ਡੋਜ਼ ਇਹਦੀ ਮਤਲਬ ਮਹਿਜ਼ ਪੰਜ ਕੁ ਗ੍ਰਾਮ ਹੀ ਬਹੁਤ ਹੁੰਦੀ
ਸਵੇਰ ਬਿਲਕੁਲ ਜੀ, ਦੇਖੋ ਜੀ, ਇੱਕ ਚਮਚੇ ਦਾ ਚੌਥਾ ਕੋਈ ਹਿੱਸਾ ਲੈ ਲਓ ਸ਼ੁਰੂ ਸ਼ੁਰੂਆਤ, ਹਾਂ, ਇੰਨੇ ਤੋਂ ਕਰਨੀ ਆਪਾਂ, ਜ਼ਿਆਦਾ ਨਹੀਂ ਕਰਨੀ, ਠੀਕ ਹੈ।
ਸ਼ੂਗਰ ਵਾਲਾ।
ਇਹਨੂੰ ਸਵੇਰ ਖਾਲੀ ਪੇਟ ਗਰਮ ਪਾਣੀ ਦੇ ਨਾਲ ਉਹਨੇ ਲੈਣਾ।
ਠੀਕ ਹੈ,
ਹਾਂ, ਜਿੰਨੇ ਮੋਟਾਪਾ ਕੰਟਰੋਲ ਕਰਨਾ ਉਹਦੇ ਲਈ ਥੋੜਾ ਜਿਹਾ ਵੱਖਰਾ ਤਰੀਕਾ ਹੈ।
ਠੀਕ ਹੈ,
ਜਿੰਨੇ ਸ਼ੂਗਰ ਨੂੰ ਕੰਟਰੋਲ ਕਰਨਾ ਉਹ ਸਵੇਰ ਖਾਲੀ ਪੇਟ, ਜਿੰਨੇ ਮੋਟਾਪਾ ਕੰਟਰੋਲ ਕਰਨਾ ਉਹ ਦੁਪਹਿਰ ਦੇ ਟਾਈਮ 'ਚ ਇੱਕ ਗਲਾਸ ਪਾਣੀ ਲੈ ਕੇ ਉਹਦੇ ਵਿੱਚ ਘੋਲ ਕੇ, ਉਹਦੇ ਵਿੱਚ ਇਹਨੂੰ ਨਾ ਅੱਧਾ ਚਮਚ ਲੈਣਾ, ਉਹਦੇ 'ਚ ਉਹਨੂੰ ਚੰਗੀ ਤਰ੍ਹਾਂ ਘੋਲ ਲੈਣਾ, ਪਾਣੀ ਦੇ ਵਿੱਚ ਘੋਲ ਕੇ ਪੀਣਾ ਉਹਨੇ ਦੁਪਹਿਰ ਟਾਈਮ।
ਠੀਕ ਹੈ ਜੀ, ਜੀ ਜੀ, ਠੀਕ ਹੈ
ਔਰ ਉਦੋਂ ਬਾਅਦ 'ਚ ਇੱਕ ਘੰਟਾ ਪਹਿਲੋਂ ਤੇ ਇੱਕ ਘੰਟਾ ਬਾਅਦ 'ਚ ਕੁਝ ਵੀ ਨਹੀਂ ਲੈਣਾ, ਇਹਨੂੰ ਪੀਣਾ।
ਜੀ, ਜੀ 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 ਜੀ। ਚਲੋ ਅਸੀਂ ਤੁਹਾਨੂੰ ਟੈਸਟ ਵੀ ਕਰਕੇ ਦਿਖਾਵਾਂਗੇ ਕਿਸ ਤਰੀਕੇ ਦਾ ਇਹਦਾ ਇਸਤੇਮਾਲ ਕਰਨਾ ਹੈ। ਤੇ ਅੱਛਾ ਨਾਗੀ ਸਾਹਿਬ, ਫਿਰ ਇੱਕ ਬਹੁਤ ਵੱਡਾ ਸਵਾਲ ਇੱਥੇ ਇਹ ਹੈਗਾ ਕਿ ਜਿਹੜੇ ਲੋਕਾਂ ਦੀ ਬਹੁਤ ਸਾਰੇ ਇਸ ਤਰ੍ਹਾਂ ਦੇ ਕੋਈ ਟੋਟਕੇ ਹੋ ਗਏ, ਨੁਸਖੇ ਹੋ ਗਏ, ਜਿਸ ਤਰੀਕੇ ਨਾਲ ਤੁਹਾਡੇ ਕੋਲ ਇੱਕ ਰਾਜਸਥਾਨ ਤੋਂ ਹੁਣੇ ਹੁਣੇ ਫੋਨ ਆ ਕੇ ਹਟਿਆ, ਉਹ ਕਹਿੰਦੇ ਵੀ ਮੈਂ ਬਹੁਤ ਸਾਰੇ ਟੋਟਕੇ, ਬਹੁਤ ਸਾਰੇ ਨੁਸਖੇ, ਫਾਰਮੂਲੇ, ਬਹੁਤ ਸਾਰੀਆਂ ਦਵਾਈਆਂ ਖਾ ਲਈਆਂ, ਪਰ ਮੇਰੀ ਸ਼ੂਗਰ ਬੈਲੈਂਸ ਨਹੀਂ ਹੋ ਰਹੀ, ਮੇਰੀ ਸ਼ੂਗਰ ਘਟ ਨਹੀਂ ਰਹੀ, ਜਿਹੜਾ ਕੁਝ ਮਰਜ਼ੀ ਕਰੀ ਜਾਈਏ। ਤੇ ਫਿਰ ਉਹਨਾਂ ਵਾਸਤੇ ਤੁਹਾਡੇ ਕੋਲ ਕੀ ਹਥਿਆਰ ਰਹਿੰਦਾ?
ਬਿਲਕੁਲ ਫਰੂਕੀ ਸਾਹਿਬ, ਪਹਿਲੀ ਗੱਲ ਤਾਂ ਜਿਹੜੇ ਇਹ ਪੱਤੇ ਆ, ਇਹ ਜ਼ਰੂਰੀ ਨਹੀਂ ਕਿ ਜਿਹਨੂੰ ਸ਼ੂਗਰ ਹੋ ਗਈ ਉਹੀ ਖਾਵੇ। ਸਾਵਧਾਨੀ ਤਾਂ ਇਸ ਵਿੱਚ ਹੈ ਕਿ ਜੇ ਗਵਾਂਢੀ ਪਿੰਡ 'ਚ ਅੱਗ ਲੱਗ ਗਈ ਤੇ ਬਾਲਟੀ ਚੁੱਕ ਕੇ ਘਰੋਂ ਹੀ ਪਹਿਲਾਂ ਚੁੱਕ ਕੇ ਤੁਰ ਜੇ ਕਿ ਅੱਗ ਮੇਰੇ ਘਰ ਵੀ ਆ ਸਕਦੀ ਹੈ। ਜਿਹੜਾ ਤੰਦਰੁਸਤ ਔਰ ਰੋਜ਼ਾਨਾ ਇਸ ਪੱਤਿਆਂ ਨੂੰ ਯੂਜ਼ ਕਰੇ। ਪਰ ਫਿਰ ਵੀ ਜਿਹਨੂੰ ਆ ਸ਼ੂਗਰ ਦੀ ਪ੍ਰੋਬਲਮ ਆ ਗਈ, ਜਿਹੜੇ ਇਹ ਪੱਤੇ ਨਹੀਂ ਯੂਜ਼ ਕਰ ਸਕਦੇ ਤੇ ਜਿਨ੍ਹਾਂ ਕੋਲ ਇੰਨਾ ਟਾਈਮ ਨਹੀਂ, ਪਹਿਲੀ ਗੱਲ ਤਾਂ ਸ਼ਹਿਰਾਂ ਦੇ ਵਿੱਚ ਕੋਈ ਥਾਂ, ਹੁਣ ਮੈਂ ਤਾਂ ਘਰੇ ਪਲਾਟ ਦੇ ਵਿੱਚ ਲਗਾਇਆ ਹੋਇਆ ਦਰਖਤ, ਇਹ ਪੂਰਾ ਬਾਗ ਬਣਾਇਆ ਹੋਇਆ, ਪਰ ਕਈਆਂ ਕੋਲ ਜਗ੍ਹਾ ਹੀ ਨਹੀਂ ਹੈਗੀ ਜਿੰਦੇ ਵਿੱਚ ਇਹ ਦਰਖਤ ਲਾ ਲੈਣ। ਉਹਨਾਂ ਵਾਸਤੇ ਫਿਰ ਨਾਗੀ ਕਟਾਰੀਆ ਇਲੈਕਟ੍ਰੋਪੈਥੀ ਸੇਵਾ 'ਚ ਹਾਜ਼ਰ ਆ। ਉਹਨਾਂ ਵਾਸਤੇ ਸਪੈਸ਼ਲ ਅਸੀਂ ਤਿਆਰ ਕਰਕੇ ਦਿੰਦੇ ਆ, ਜਿਹੜਾ ਹਰ ਵਕਤ ਸਾਡੀ ਜੇਬ 'ਚ ਹੀ ਰਹਿੰਦਾ, ਬ੍ਰਹਮ ਅਸਤਰ।
ਜੀ ਜੀ, ਇਹ ਕੀ ਕਰਨਾ ਹੁੰਦਾ?
ਠੀਕ ਹੈ ਜੀ, ਆਹ ਦੇਖੋ ਇਹ ਬ੍ਰਹਮ ਅਸਤਰ ਜੀ, ਪਾਣੀ ਦੇ ਵਿੱਚ ਆਪਾਂ ਡ੍ਰੌਪਸ ਮਿਕਸ ਕਰਕੇ, ਆ ਕਰਨ ਜੀ ਕੋਲ ਵੀ ਕਰਿਓ ਇੱਧਰ ਕਰਨ ਜੀ, ਇਹ ਇਸ ਤਰ੍ਹਾਂ ਹੁੰਦੀਆਂ ਪੰਜ ਤੋਂ ਛੇ ਬੋਤਲਾਂ ਹੁੰਦੀਆਂ, ਆਪਾਂ ਤਿਆਰ ਕਰਕੇ ਦਿੰਨੇ ਆ। ਜਿਹਨੂੰ ਪਾਣੀ 'ਚ ਇਹ ਪਾ ਕੇ ਬੂੰਦਾ ਪੀਵੇਗਾ, ਉਹਦੇ ਕਿਸੇ ਵੀ ਤਰ੍ਹਾਂ ਦਾ ਰੋਗ, ਜਿਵੇਂ ਸੈੱਲ, ਟਿਸ਼ੂ, ਆਰਗਨ ਸਿਸਟਮ, ਇਹ ਸੈੱਲ ਤੇ ਕੰਮ ਕਰੇਗਾ, ਸਾਰੀ ਬਾਡੀ ਨੂੰ ਰਿਕਵਰ ਕਰਨਾ ਸ਼ੁਰੂ ਕਰ ਦਿੰਦਾ ਹੈ।
ਠੀਕ
ਇਹ ਅਲੱਗ-ਅਲੱਗ ਸਾਰੇ ਰੋਗਾਂ ਨੂੰ ਠੀਕ ਕਰੇਗਾ।
ਹੈ। ਰਿਜ਼ਲਟ ਕਿਵੇਂ ਲੈਣੇ ਜੀ ਤੁਸੀਂ?
ਸਰ, ਰਿਜ਼ਲਟ ਤੁਹਾਡੇ ਸਾਹਮਣੇ ਆਪਾਂ ਹੁਣ ਇੱਕ ਪੇਸ਼ ਕਰਦੇ ਹਾਂ, ਔਰ ਆ ਦੇਖਿਓ, ਤੁਹਾਨੂੰ ਦੱਸਣਗੇ ਖੁਦ, ਉਹਨਾਂ ਦੀ ਨਾਨੀ ਜੀ ਨੂੰ ਪ੍ਰੋਬਲਮ ਸੀ ਤੇ ਉਹ ਆਪਦੇ ਆਪ ਸ਼ੇਅਰ ਕਰਕੇ ਜਾਣ।
ਜੀ ਜੀ ਜੀ, ਚਲੋ ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਾਡੇ ਨਾਲ ਬੜਾ ਯੰਗ ਭਰਾ ਹੈਗਾ ਸਾਡਾ। ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਲਵਪ੍ਰੀਤ ਸਿੰਘ ਜੀ।
ਅੱਛਾ ਲਵਪ੍ਰੀਤ ਜੀ, ਕਿੱਥੇ ਦੇ ਰਹਿਣ ਵਾਲੇ ਤੁਸੀਂ?
ਹਾਂਜੀ, ਅਸੀਂ ਕੋਟੀ ਸਿੱਖਾਂ ਸ਼ਹਿਰ ਦੇ ਰਹਿਣ ਵਾਲੇ ਹਾਂ।
ਕੋਟੀ ਸੇਖਾਂ ਦੇ ਰਹਿਣ ਵਾਲੇ।
ਹਾਂਜੀ, ਡਾਕਟਰ ਸਾਹਿਬ ਦੇ ਘਰ ਕੋਲ ਹੀ ਘਰ ਆਪਣਾ।
ਅੱਛਾ, ਗੁਆਂਢੀ ਹੋ।
ਹਾਂਜੀ
ਅੱਛਾ, ਕੀ ਪ੍ਰੋਬਲਮ ਠੀਕ ਕੀਤੀ ਹੈ? ਕਿਉਂਕਿ ਗੁਆਂਢੀ ਨੂੰ ਸਾਰੀਆਂ ਚੀਜ਼ਾਂ ਦਾ ਪਤਾ ਹੁੰਦਾ ਪ੍ਰੋਪਰ।
ਹਾਂਜੀ ਹਾਂਜੀ ਜੀ, ਮੇਰੇ ਨਾ ਨਾਨੀ ਜੀ ਦੇ ਉਹਨਾਂ ਦੇ ਗਲੇ 'ਤੇ ਗੰਢ ਸੀਗੀ ਜੀ, ਉਹਦੇ ਆਹ ਬੂੰਦਾਂ ਲੈਣ ਨਾਲ ਗੰਢ ਵੀ ਖੁਰ ਗਈ ਆ।
ਜੀ ਜੀ। ਅੱਛਾ, ਆਹੀ ਬੂੰਦਾਂ ਲਈਆਂ ਸੀ ਨਾਨੀ ਜੀ ਨੇ ਇਸ ਤਰ੍ਹਾਂ ਦੀਆਂ?
ਹਾਂਜੀ, ਆਹੀ ਬੂੰਦਾਂ ਲਈਆਂ ਸੀ, ਡਾਕਟਰ ਸਾਹਿਬ ਤੋਂ ਹੀ ਲਈਆਂ ਸੀ ਆਪਾਂ
ਅੱਛਾ ਅੱਛਾ, ਮਤਲਬ ਕਿੰਨੇ ਟਾਈਮ 'ਚ ਫਰਕ ਪੈ ਗਿਆ ਸੀ ਉਹਨਾਂ ਨੂੰ?
ਜੀ। ਉਹਨਾਂ ਨੂੰ ਕੁਝ ਮਹੀਨੇ ਦੇ ਵਿੱਚ ਫਰਕ ਪੈ ਗਿਆ ਸੀ।
ਮਹੀਨੇ ਦੇ ਵਿੱਚ ਵਿੱਚ ਫਰਕ ਪੈ ਗਿਆ ਸੀ।
ਹਾਂਜੀ
ਅੱਛਾ, ਹੋਰ ਕਿਤੇ ਇੱਧਰ ਉੱਧਰ ਤੁਸੀਂ ਦਿਖਾਇਆ ਹੋਊਗਾ ਆਪਣੀ ਨਾਨੀ ਜੀ ਨੂੰ, ਤੁਹਾਡੀ ਮਾਤਾ ਨੇ ਜਾਂ ਤੁਹਾਡੇ ਫਾਦਰ ਸਾਹਿਬ ਨੇ?
ਹਾਂਜੀ ਹਾਂਜੀ ਉਹਨਾਂ ਨੂੰ ਆਪਾਂ ਨਾ ਕਈ ਸ਼ਹਿਰ ਦਿਖਾ ਲਿਆ, ਫਰੀਦਕੋਟ ਵੀ ਦਿਖਾ ਲਿਆ, ਬਠਿੰਡੇ ਵੀ ਦਿਖਾ ਲਿਆ, ਲੁਧਿਆਣੇ ਵੀ, ਪਰ ਉਹਨਾਂ ਨੂੰ ਫਰਕ ਨਹੀਂ ਪੈ ਰਿਹਾ ਸੀ।
ਫਰਕ ਨਹੀਂ ਪੈ ਰਿਹਾ ਸੀ।
ਹਾਂਜੀ
ਦਵਾਈ ਖਾਂਦੇ ਸੀ ਉਹ ਕੋਈ ਅੰਗਰੇਜ਼ੀ ਦਵਾਈ?
ਹਾਂਜੀ, ਰੋਜ਼ ਦੀਆਂ ਦਵਾਈਆਂ ਸੀ, ਘਰੇ ਦਵਾਈਆਂ ਹੀ ਰਹਿੰਦੀਆਂ ਸੀ।
ਓਏ ਹੋਏ।
ਹਾਂਜੀ ਹਾਂਜੀ।
ਅੱਛਾ, ਕਿੰਨੇ ਟਾਈਮ ਖਾਂਦੇ ਸੀ ਦਵਾਈ?
ਉਹ ਸੁਬਾਹ ਸ਼ਾਮ ਦਵਾਈਆਂ ਹੀ ਸੀ।
ਦਵਾਈਆਂ
ਹਾਂਜੀ, ਰੋਟੀ ਨਾਲ ਵੀ ਦਵਾਈ। ਹਾਂਜੀ, ਬਾਅਦ 'ਚੋਂ ਆਹ ਬੂੰਦਾਂ ਨਾਲ ਹੀ ਫਰਕ ਪਿਆ ਉਹਨਾਂ ਨੂੰ।
ਬੂੰਦਾਂ ਨਾਲ ਹੀ ਫਰਕ ਪਿਆ।
ਹਾਂਜੀ।
ਜੀ ਜੀ। ਅੱਛਾ ਨਾਗੀ ਸਾਹਿਬ, ਕੀ ਪ੍ਰੋਬਲਮ ਸੀ ਇਹ ਵੀਰ ਦੀ ਨਾਨੀ ਨੂੰ?
ਇਹਨਾਂ ਦੇ ਜੀ ਇਹ ਗਲੇ ਤੇ ਨਾ ਗੱਠ ਬਣੀ ਸੀ।
ਅੱਛਾ,
ਜਿਵੇਂ ਹੁਣ ਜਦੋਂ ਕਿਸੇ ਦੇ ਗੱਠ ਬਣ ਜਾਂਦੀ ਏ, ਫਰੂਕੀ ਸਾਹਿਬ ਤੁਸੀਂ ਇੱਕ ਚੀਜ਼ ਸਮਝ ਜਾਂਦੇ ਹੋ, ਸਭ ਤੋਂ ਪਹਿਲਾਂ ਕੀ ਦਿਮਾਗ 'ਚ ਆਉਂਦਾ?
ਪਹਿਲਾਂ ਕੈਂਸਰ ਹੀ ਦਿਮਾਗ 'ਚ।
ਬਸ ਬਸ ਉਹਨਾਂ ਵੀ ਰਿਪੋਰਟਾਂ ਸਕੈਨਾਂ ਕਰਾਈਆਂ ਸੀ ਤੇ ਉਹਨਾਂ ਨੂੰ ਵੀ ਇਸ ਚੀਜ਼ ਦਾ ਵਹਿਮ ਪਾ ਦਿੱਤਾ ਗਿਆ ਸੀ।
ਹੂੰ,
ਤੇ ਪਰ ਜਿਵੇਂ ਜਿਵੇਂ ਇਹ ਡ੍ਰੌਪਸ ਦੇਣੇ ਸ਼ੁਰੂ ਕੀਤੇ, ਬ੍ਰਹਮ ਅਸਤਰ ਗਿਆ ਉਹਨਾਂ ਕੋਲ, ਪਹਿਲੇ ਹੀ ਮਹੀਨੇ ਦੇ ਵਿੱਚ ਵਿੱਚ ਚੇਂਜ ਆ, ਉਦੋਂ ਬਾਅਦ ਚ ਮਹਾਰਾਜ ਦੀ ਕਿਰਪਾ ਹੁਣ ਤਾਂ ਕਿੰਨੇ ਮਹੀਨੇ ਹੋ ਗਏ ਚੜ੍ਹਦੀ ਕਲਾ ਦੇ ਵਿੱਚ, ਠੀਕ ਠਾਕ ਹੈ।
ਕੀ ਬਾਤ ਹੈ। ਜੀ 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 ਜੀ।
ਹਾਂਜੀ,
ਅੱਛਾ ਨਾਗੀ ਸਾਹਿਬ, ਹੁਣ ਸਾਨੂੰ ਇਹ ਦੱਸੋ ਵੀ ਇਹ ਕਿੰਨਾ ਕੁ ਜਿਹੜਾ ਅਸੀਂ ਕਹਿ ਲਈਏ ਕਿ ਇਹ ਜਿਹੜੇ ਪੱਤੇ ਹੈਗੇ ਨੇ ਇਸ ਦਰਖਤ ਦੇ, ਕਿੰਨੇ ਕੀ ਯੂਜ਼ ਕਰਨੇ ਨੇ?
ਦੇਖੋ ਜੀ, ਜਿਹਦਾ ਸ਼ੂਗਰ ਵਾਲਾ ਉਹਨੇ ਸਵੇਰ ਖਾਲੀ ਪੇਟ ਇੰਨਾ ਕੁ ਲੈਣਾ,
ਹੂੰ, ਠੀਕ ਹੈ, ਇੰਨਾ ਕੀ ਲੈ ਲੈ ਬਸ, ਚਮਚੇ ਦਾ ਇੱਕ ਹਿੱਸਾ ਤਾਂ।
ਹੂੰ
ਠੀਕ ਹੈ, ਕੀ ਬਾਤ ਹੈ।
ਇਸ ਤਰ੍ਹਾਂ ਖਾ ਲੈਣਾ, ਠੀਕ ਆ।
ਠੀਕ ਹੈ,
ਹੁਣ ਆ ਗਏ ਜਿੰਨੇ ਮੋਟਾਪਾ ਕੰਟਰੋਲ ਕਰਨਾ, ਹੁਣ ਇਹ ਪਾਣੀ ਮੇਰੇ ਕੋਲ ਥੋੜਾ, ਉਹਨੇ ਪੂਰਾ ਗਲਾਸ ਭਰ ਲੈਣਾ।
ਠੀਕ ਹੈ, ਠੀਕ ਹੈ, ਠੀਕ ਹੈ, ਪੂਰਾ ਗਲਾਸ ਭਰ ਲਿਆ।
ਉਹਨੇ ਕੀ ਕਰਨਾ, ਅੱਧਾ ਚਮਚ। ਹਾਂ, ਇੱਕ ਚੀਜ਼ ਹੋਰ ਆ, ਉਹ ਇਹਦੇ ਚ ਜੇ ਥੋੜਾ ਜਿਹਾ ਟੇਸਟ ਵੀ ਕਰਨਾ ਚਾਹੁੰਦਾ, ਧਾਗੇ ਵਾਲੀ ਮਿਸ਼ਰੀ ਯੂਜ਼ ਕਰ ਸਕਦਾ, ਠੀਕ ਹੈ।
ਠੀਕ ਹੈ,
ਕਈ ਵਾਰੀ ਨਾ ਕੌੜੇ ਪੱਤੇ ਉਹਨਾਂ ਨੂੰ ਔਖਾ, ਇੰਨਾ ਅੱਧਾ ਚਮਚ ਲਿਆ, ਇਹਦੇ ਚ ਐਂ ਘੋਲ ਲੈਣਾ,
ਕੀ ਬਾਤ ਹੈ,
ਇਸ ਤਰ੍ਹਾਂ ਘੋਲ ਕੇ ਪੂਰਾ ਗਲਾਸ ਭਰ ਕੇ ਪਾਣੀ ਦਾ, ਇਸ ਤਰ੍ਹਾਂ ਕਲਰ ਵੀ ਚੇਂਜ ਹੋਊਗਾ, ਠੀਕ ਹੈ।
ਕੀ ਬਾਤ ਹੈ,
ਇਹ ਪੂਰਾ ਗਲਾਸ ਭਰ ਕੇ ਵਿੱਚ ਥੋੜੀ ਧਾਗੇ ਵਾਲੀ ਮਿਸ਼ਰੀ ਪਾ ਲੈਣੀ, ਉਹਨਾਂ ਦਾ ਟੇਸਟ ਵੀ ਹੋ ਜਾਊਗਾ, ਨਾਲੇ ਹੋਰ ਮਿਸ਼ਰੀ ਦੇ ਪਿੱਤ ਨੂੰ ਵੀ ਬੈਲੈਂਸ ਕਰਦੀ ਸਾਡੀ।
ਠੀਕ ਹੈ, ਠੀਕ ਹੈ।
ਫਿਰ ਇਹ ਹਰ ਦੁਪਹਿਰ ਟਾਈਮ ਇੱਕ ਚੀਜ਼ ਹੋਰ ਆ, ਖਾਸ ਧਿਆਨ ਰੱਖਣਾ, ਇਹਨੂੰ ਕੁਰਸੀ ਤੇ ਬਹਿ ਕੇ ਨਹੀਂ ਪੀਣਾ, ਮੰਜੇ ਤੇ ਬਹਿ ਕੇ ਨਹੀਂ ਪੀਣਾ, ਇਹਨੂੰ ਪੈਰਾਂ ਭਾਰ, ਆਹ ਦੇਖੋ ਜੀ, ਹੁਣ ਆਪਾਂ ਵੀ ਕਰ ਦਿੰਦੇ ਆਹ ਦੇਖੋ ਜੀ, ਇਸ ਤਰ੍ਹਾਂ ਪੈਰਾਂ ਭਾਰ ਬਹਿ ਕੇ ਘੁੱਟ-ਘੁੱਟ ਭਰ ਕੇ ਪੀਣਾ।
ਅੱਛਾ, ਕੀ ਬਾਤ ਹੈ, ਹੂੰ, ਠੀਕ,
ਫਰੂਕੀ ਸਾਹਿਬ, ਜੇ ਮੋਟਾਪਾ ਕੰਟਰੋਲ ਕਰਨਾ, ਉਹਨੇ ਘੁੱਟ-ਘੁੱਟ ਕਰਕੇ ਪੀਣਾ ਇਸ ਤਰ੍ਹਾਂ, ਤੁਸੀਂ ਦੇਖਿਓ ਦਿਨਾਂ 'ਚ ਹੀ ਤੁਹਾਨੂੰ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਏਗਾ।
ਕੀ ਬਾਤ। ਜੀ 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 ਜੀ। ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਸੀ ਕਿ ਇਹਨੂੰ ਪੱਤਿਆਂ ਨੂੰ ਇਸਤੇਮਾਲ ਕਰਨ ਬਹੁਤ ਸਾਰੀਆਂ ਜਿਹੜੀਆਂ ਸਾਵਧਾਨੀਆਂ ਦਾ ਵੀ ਸਾਨੂੰ ਖਿਆਲ ਰੱਖਣਾ ਪੈਂਦਾ ਹੈ, ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ ਇਹ ਪੱਤਿਆਂ ਦੇ ਇਸਤੇਮਾਲ ਤੋਂ ਪਹਿਲਾਂ ਸਾਨੂੰ ਧਿਆਨ 'ਚ ਜ਼ਰੂਰ ਕਰ ਲੈਣੀਆਂ ਚਾਹੀਦੀਆਂ ਨੇ, ਕਿਹੜੀਆਂ ਚੀਜ਼ਾਂ ਨੇ ਉਹ?
ਬਿਲਕੁਲ ਜੀ ਬਿਲਕੁਲ, ਸਭ ਤੋਂ ਮੇਨਲੀ ਸਾਵਧਾਨੀ ਇਹੀ ਆ ਵੀ ਜਿਹੜੀ ਗਰਭਵਤੀ ਔਰਤ ਵਾ, ਪ੍ਰੈਗਨੈਂਸੀ ਵਾਲੇ ਜਿਹੜੇ ਮੂਵ ਕਰ ਰਹੇ ਆ ਜਾਂ ਪ੍ਰੈਗਨੈਂਟ ਹੈ ਨੇ, ਉਹ ਇਸ ਪੱਤਿਆਂ ਦਾ ਜਿਹੜਾ ਵਾ ਉਪਯੋਗ ਨਹੀਂ ਕਰ ਸਕਦੇਗੇ, ਉਹਨਾਂ ਵਾਸਤੇ ਪੱਤੇ ਕੰਮ ਨਹੀਂ ਕਰਨਗੇ। ਔਰ ਇੱਕ ਚੀਜ਼ ਹੋਰ, ਜਿਹੜੇ ਬੜੇ ਸਮੇਂ ਤੋਂ, ਲੰਬੇ ਸਮੇਂ ਤੋਂ, ਜਿਹਨਾਂ ਨੂੰ ਵੀਹ ਸਾਲ, ਪੰਦਰਾਂ ਸਾਲ, ਤੀਹ ਸਾਲ ਹੋ ਗਏ ਸ਼ੂਗਰ ਵਾਸਤੇ, ਉਹਨਾਂ ਵਾਸਤੇ ਪੱਤੇ ਕੰਮ ਕਰਨਗੇ, ਪਰ ਉਸ ਲੈਵਲ ਤੇ ਜਾ ਕੇ ਕੰਮ ਨਹੀਂ ਕਰਨਗੇ ਜਿਸ ਲੈਵਲ ਤੇ ਤੁਸੀਂ ਚਾਹੁੰਦੇ ਹੋ।
ਠੀਕ ਹੈ,
ਸੋ ਉਹਨਾਂ ਵਾਸਤੇ ਥੋੜਾ ਕੁ ਕੰਟਰੋਲ ਕਰਨ ਲਈ ਸਮਾਂ ਲੱਗੇਗਾ। ਪਰ ਜਿਨ੍ਹਾਂ ਨੂੰ ਕੋਈ ਮਹੀਨੇ ਦੀ ਸਮੱਸਿਆ ਵਾ, ਕੋਈ ਛੇ ਮਹੀਨੇ ਹੋ ਗਏ ਆ, ਕਿਉਂਕਿ ਰੋਗ ਤਿੰਨ ਤਰ੍ਹਾਂ ਦੇ ਫਰੂਕੀ ਸਾਹਿਬ, ਅਕਿਊਟ, ਸਬ ਅਕਿਊਟ ਤੇ ਕ੍ਰੋਨਿਕਲ। ਕਿਉਂਕਿ ਕ੍ਰੋਨਿਕਲ ਹੋ ਗਿਆ ਸਾਲਾਂ ਵਾਲਾ, ਜਿਹੜੇ ਸਾਲਾਂ ਵਾਲੇ ਨੇ ਉਹਨਾਂ ਨੂੰ ਰਿਜ਼ਲਟ ਇਹਦਾ ਹੌਲੀ ਹੌਲੀ ਆਏਗਾ, ਪਰ ਜਿਹੜੇ ਮਹੀਨਿਆਂ ਵਾਲੇ ਨੇ ਜਾਂ ਕੁਛ ਕੁ ਮਹੀਨਿਆਂ ਵਾਲੇ ਨੇ, ਉਹਨਾਂ ਨੂੰ ਰਿਜ਼ਲਟ ਇਹਦਾ ਪਹਿਲੇ ਗਿਆਰਾਂ ਦਿਨਾਂ ਦੇ ਵਿੱਚ ਦਿਖਣਾ ਸ਼ੁਰੂ ਹੋ ਜਾਏਗਾ।
ਠੀਕ ਹੈ,
ਕੁਛ ਨਾ ਕੁਛ ਬਦਲਾਵ ਸਰੀਰ ਦੇ ਵਿੱਚ, ਐਨਰਜੀ ਲੈਵਲ ਦੇ ਵਿੱਚ ਬਦਲਾਵ, ਸਰੀਰ ਦੇ ਵਿੱਚ ਬਦਲਾਵ ਦਿਖਣਾ ਜਿਹੜਾ ਉਹ ਸ਼ੁਰੂ ਹੋ ਜਾਏਗਾ।
ਜੀ ਜੀ ਜੀ।
ਬਿਲਕੁਲ ਜੀ
ਅੱਛਾ ਕਟਾਰੀਆ ਸਾਹਿਬ, ਜੇਕਰ ਮਿਲਣਾ ਹੋਵੇ ਤੁਹਾਡੇ ਡਾਕਟਰ ਸਾਹਿਬਾਨ ਨੂੰ ਮਿਲਣਾ ਹੋਵੇ ਤੇ ਮਿਲਣ ਦਾ ਕੀ ਢੰਗ ਹੈਗਾ? ਕਿਸੇ ਨੇ ਆਪਣੀ ਪ੍ਰੋਬਲਮ ਤੁਹਾਡੇ ਨਾਲ ਬੈਠ ਕੇ ਸਾਂਝੀ ਕਰਨੀ ਹੈ, ਦਿੱਕਤ ਪਰੇਸ਼ਾਨੀ, ਕਿਵੇਂ ਹੋ ਸਕਦਾ?
ਬਿਲਕੁਲ ਜੀ ਬਿਲਕੁਲ। ਸਭ ਤੋਂ ਪਹਿਲਾਂ ਤਾਂ ਅਸੀਂ ਇਹ ਗੱਲ ਕਹਿੰਦੇ ਹੁੰਦੇ ਕਿ ਸਾਡੇ ਕੋਲੇ ਆਉਣ ਦੀ ਲੋੜ ਨਹੀਂ ਗੀ, ਅਸੀਂ ਤੁਹਾਨੂੰ ਨੁਸਖਾ ਫਾਰਮੂਲਾ ਦੱਸ ਦਿੱਤਾ ਵਾ, ਉਹਨੂੰ ਇਸਤੇਮਾਲ ਕਰੋ, ਉਹਨੂੰ ਵਰਤੋ। ਅਗਰ ਫਿਰ ਵੀ ਜੇ ਕਿਤੇ ਸਾਨੂੰ ਤੁਹਾਨੂੰ ਸਾਡੀ ਲੋੜ ਪੈਂਦੀ ਆ ਤਾਂ ਫਿਰ ਨਾਗੀ ਕਟਾਰੀਆ ਇਲੈਕਟ੍ਰੋਪੈਥ ਸੈਂਟਰ ਦੀਆਂ ਦੋ ਬ੍ਰਾਂਚਾਂ ਜਿਹੜੀਆਂ ਨੇ ਉਹ ਖੁੱਲੀਆਂ ਹੋਈਆਂ ਨੇ, ਇੱਕ ਜੀਰਕਪੁਰ ਦੇ ਵਿੱਚ ਆ ਔਰ ਇੱਕ jalandhar ਦੇ ਵਿੱਚ ਆ। ਜੀਰਕਪੁਰ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਆਫ ਆਨਲਾਈਨ ਓਪੀਡੀ ਹੁੰਦੀ ਆ ਔਰ ਸ਼ਨੀਵਾਰ ਆਫਲਾਈਨ ਓਪੀਡੀ ਹੁੰਦੀ ਆ। ਜਿਹੜੇ ਫਿਜ਼ੀਕਲ ਮਿਲਣਾ ਚਾਹੁੰਦੇ ਨੇ ਮਿਲ ਸਕਦੇ ਨੇ। ਔਰ jalandhar ਦੇ ਵਿੱਚ ਆਪਣੀ ਜਿਹੜੀ ਸੋਮਵਾਰ ਤੋਂ ਸ਼ੁੱਕਰਵਾਰ ਤੱਕ ਫਿਜ਼ੀਕਲ ਓਪੀਡੀ ਹੁੰਦੀ ਆ ਔਰ ਸ਼ਨੀਵਾਰ ਆਨਲਾਈਨ ਓਪੀਡੀ ਹੁੰਦੀ ਆ। ਸਮਾਂ ਜਿਹੜਾ ਵਾ ਜੀ ਗਿਆਰਾਂ ਤੋਂ ਪੰਜ ਵਜੇ ਤੱਕ ਦਾ ਵਾ। ਔਰ ਐਡਰੈਸ ਜਿਹੜਾ ਜੀਰਕਪੁਰ ਦਾ ਵਾ ਉਹ ਸਕਾਈਨੈਟ ਟਾਵਰ ਦੇ ਵਿੱਚ ਵਾ, ਔਰ ਜਿਹੜਾ jalandhar ਦਾ ਵਾ ਉਹ ਗੜਾ ਰੋਡ ਤਾਜ ਮਾਰਕੀਟ ਬੱਸ ਸਟੈਂਡ ਦੇ ਕੋਲੇ ਆ। ਤੁਸੀਂ ਅਪਾਇੰਟਮੈਂਟ ਲੈ ਕੇ ਮਿਲ ਸਕਦੇ ਹੋ। ਇੱਕ ਦਿਨ ਦੇ ਵਿੱਚ ਅਸੀਂ ਪੰਦਰਾਂ ਪੇਸ਼ੈਂਟ ਹੀ ਦੇਖਦੇ ਆ। ਧੰਨਵਾਦ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਕਟਾਰੀਆ ਸਾਹਿਬ ਤੁਹਾਡਾ ਤੇ ਨਾਗੀ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਬਹੁਤ ਘੈਂਟ ਨੁਸਖਾ ਫਾਰਮੂਲਾ ਦਿੱਤਾ। ਮੈਨੂੰ ਲੱਗਦਾ ਕਿ ਜਿਹਨੇ ਇਸਤੇਮਾਲ ਕਰ ਲਿਆ, ਤੁਸੀਂ ਜਿਵੇਂ ਗੱਲ ਕਹੀ ਕਹੀ ਹੈਗੀ ਹੈ ਕਿ ਮਰਦੇ ਦਮ ਤੱਕ ਸ਼ੂਗਰ ਉਹਦੇ ਕੋਲੋਂ ਦੂਰੀ ਵਧਾ ਕੇ ਰੱਖੇਗੀ, ਬਣੀ ਵਧੀ ਹੋਈ ਸ਼ੂਗਰ।
ਬਿਲਕੁਲ ਫਰੂਕੀ ਸਾਹਿਬ, ਮੈਂ ਇੱਕ ਚੀਜ਼ ਦੱਸ ਦਿੰਦਾ, ਹਰੇਕ ਬੰਦਾ ਡਾਕਟਰ ਵੱਲ ਭੱਜਦਾ ਤੇ ਦਵਾਈਆਂ ਵੱਲ ਭੱਜਦਾ। ਅਸੀਂ ਕੁਦਰਤ ਤੋਂ ਪਿੱਛੇ ਹੋ ਚੁੱਕੇ ਹਾਂ। ਔਰ ਜਿੰਨਾ ਮਰਜ਼ੀ ਬੰਦਾ ਪੜ੍ਹ ਲਿਖ ਜਾਵੇ, ਜਿੰਨਾ ਮਰਜ਼ੀ ਵੱਡੀ ਸਟੱਡੀ ਜਾਏ, ਪਰ ਕੁਦਰਤ ਤੋਂ ਅੱਗੇ ਨਹੀਂ ਜਾ ਸਕਦਾ। ਅਗਰ ਜੇ ਤੁਸੀਂ ਵੀ ਅੱਜ ਆਪਣੇ ਜੀਵਨ ਦਾ ਆਨੰਦ ਲੈਣਾ ਚਾਹੁੰਦੇ ਹੋ, ਆਪਣੇ ਪਰਿਵਾਰ ਦੇ ਨਾਲ ਰਹਿ ਕੇ ਇੱਕ ਤੰਦਰੁਸਤੀ ਭਰਿਆ ਜੀਵਨ ਜਿਉਣਾ ਚਾਹੁੰਦੇ ਹੋ, ਤੇ ਕੁਦਰਤ ਦੀ ਗੋਦ 'ਚ ਆ ਜਾਓ, ਕਿਉਂਕਿ ਇਹ ਸੁਹੰਜਣਾ ਮੋਰਿੰਗਾ ਇਹ ਕੁਦਰਤ ਦੀ ਗੋਦ ਦਾ ਹੀ ਪ੍ਰੋਡਕਟ ਆ ਔਰ ਕੁਦਰਤੀ ਪ੍ਰੋਡਕਟ ਆ। ਇਹਨੂੰ ਸਬਜ਼ੀ 'ਚ ਪੱਤੇ ਪਾਓ, ਇਹਦੇ ਰੋਜ਼ਾਨਾ ਖਾਓ, ਤੁਸੀਂ ਵੇਖਿਓ ਰਿਜ਼ਲਟ ਲਾਜਵਾਬ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਨਾਗੀ ਸਾਹਿਬ ਸਾਰੀ ਗੱਲਬਾਤ ਲਈ। ਸੋ ਇਹ ਨੁਸਖਾ ਫਾਰਮੂਲਾ ਹੈਗਾ ਜਿਹੜਾ ਤੁਹਾਡੇ ਨਾਲ ਅਸੀਂ ਸ਼ੇਅਰ ਕੀਤਾ ਹੈ। ਸੁਹੰਜਣੇ ਦਾ ਦਰਖਤ ਹੈਗਾ ਇਹ, ਜਿਹਨੂੰ ਅਸੀਂ ਮੋਰਿੰਗਾ ਕਹਿ ਦਿੰਦੇ ਹਾਂ, ਔਰ ਦੱਸਿਆ ਕਿ ਕਿਸ ਤਰੀਕੇ ਨਾਲ ਇਹਦਾ ਇਸਤੇਮਾਲ ਅਸੀਂ ਕਰਕੇ ਆਪਣੀ ਸ਼ੂਗਰ ਨੂੰ ਬੈਲੈਂਸ ਕਰ ਸਕਦੇ ਹਾਂ। ਜਿਹੜੀ ਵਧੀ ਹੋਈ ਸ਼ੂਗਰ ਹੈਗੀ ਹੈ ਉਹਨੂੰ ਅਸੀਂ ਕੰਟਰੋਲ 'ਚ ਰੱਖ ਸਕਦੇ ਹਾਂ ਮਰਦੇ ਦਮ ਤੱਕ, ਜੇਕਰ ਜਿਸ ਤਰੀਕੇ ਨਾਲ ਡਾਕਟਰ ਸਾਹਿਬ ਨੇ ਦੱਸਿਆ ਹੈਗਾ ਨੁਸਖਾ ਫਾਰਮੂਲਾ ਜਿਹੜਾ ਉਹ ਅਸੀਂ ਅਮਲ ਦੇ ਵਿੱਚ ਲੈ ਕੇ ਆਉਂਦੇ ਹਾਂ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੋ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਮਸ਼ਵਰਾ ਜ਼ਰੂਰ ਕਰਨਾ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ, ਪਰ ਜਿਹੜੇ ਲੋਕਾਂ ਨੂੰ ਤੁਹਾਡੇ ਸਰਕਲ ਦੇ ਵਿੱਚ ਸ਼ੂਗਰ ਹੈ ਔਰ ਉਹ ਦਵਾਈਆਂ ਛੱਡਣੀਆਂ ਚਾਹੁੰਦੇ ਨੇ, ਤਾਂ ਉਹਨਾਂ ਲੋਕਾਂ ਨਾਲ ਇਹ ਵੀਡੀਓ ਤੁਸੀਂ ਜ਼ਰੂਰ ਸ਼ੇਅਰ ਕਰ ਦਿਆ ਕਰੋ, ਜਿਸ ਦੇ ਨਾਲ ਹੋ ਸਕਦਾ ਤੁਹਾਡਾ ਇੱਕ ਸ਼ੇਅਰ ਕਿਸੇ ਦੀ ਜ਼ਿੰਦਗੀ ਹੈ ਉਹ ਬਦਲ ਦੇਵੇ। ਧੰਨਵਾਦ।